ਬਾਦਲ ਪਰਿਵਾਰ ਦੇ ਹਜ਼ਾਰਾਂ ਦੋਸ਼ ਹੈਗੇ ਨੇ, ਹਜ਼ਾਰਾਂ ਕੁਤਾਹੀਆਂ ਹੈਗੀਆਂ ਨੇ, ਹਜ਼ਾਰਾਂ ਪੰਥ ਦੇ ਉੱਤੇ ਜਿਹੜੇ ਜ਼ੁਲਮ ਨੇ ਉਹ ਵੀ ਕੀਤੇ ਨੇ, ਪੰਜਾਬ ਦੇ ਉੱਤੇ ਵੀ ਕੀਤੇ ਹੈਗੇ ਨੇ। ਪਰ ਜੇ ਆਪਾਂ ਜਥੇਦਾਰ ਕੌਂਕੇ ਸਾਹਿਬ ਵਾਲਾ ਮਸਲੇ ਦੀ ਗੱਲ ਕਰ ਲਈਏ, ਇਹਦੇ ਵਿੱਚ ਉਹਨਾਂ ਦਾ ਦੋਸ਼, ਅਸੀਂ ਉਹਨਾਂ ਨੂੰ ਦੋਸ਼ੀ ਇਸ ਕਰਕੇ ਮੰਨ ਰਹੇ ਹਾਂ ਕਿ ਉਹਨਾਂ ਦੀ ਸੱਤਾ ਰਹੀ, ਉਹਨਾਂ ਨੇ ਵਾਅਦੇ ਕੀਤੇ ਸੀਗੇ, ਉਸ ਵਾਅਦਿਆਂ ਨੂੰ ਵਫਾ ਨਹੀਂ ਕਰ ਸਕੇ। ਆਪਦੀ ਸੱਤਾ ਦੇ ਵਿੱਚ ਉਹਨਾਂ ਨੇ ਰਿਪੋਰਟ ਦੱਬ ਕੇ ਰੱਖੀ। ਜਿਸ ਤਰੀਕੇ ਦੇ ਨਾਲ ਬਾਦਲ ਪਰਿਵਾਰ ਜਥੇਦਾਰ ਕੌਂਕਾ ਜੀ ਦੇ ਮਾਮਲੇ ਦਾ ਦੋਸ਼ੀ ਬਣ ਗਿਆ, ਇਹ ਸਰਕਾਰ ਵੀ ਦੋਸ਼ੀ ਬਣੇਗੀ ਜਾਂ ਫਿਰ ਇਹ ਉਸ ਚੀਜ਼ ਦੇ ਵਿੱਚੋਂ ਨਿਕਲ ਜਾਣਗੇ, ਉਸ ਰਿਪੋਰਟ ਨੂੰ ਹੁਣ ਵੀ ਦਬਾ ਕੇ ਰੱਖਣਗੇ ਜਾਂ ਕੋਈ ਕਾਰਵਾਈ ਹੋਵੇਗੀ ਕਿਸੇ ਦੇ ਉੱਤੇ?
ਤਰਾਨਵੇਂ ਦਾ ਇਹ ਹੈਗਾ, ਉਦੋਂ ਕਾਂਗਰਸ ਦਾ ਰਾਜ ਸੀ, ਉਦੋਂ ਵੀ ਬਾਦਲ ਸਾਹਿਬ ਦੇ ਇੱਕ ਆਉਂਦੀ ਹੈ ਨਾ ਗੱਲਬਾਤ, ਬਸ ਸਾਹਿਬ ਕਹਿੰਦਾ ਮੂੰਹ ਚੋਂ ਨਿਕਲ ਜਾਂਦਾ ਕਿ ਸਾਹਿਬ ਕੌਣ ਦੇ ਹੱਕਦਾਰ ਨਹੀਂ ਹੈਗੇ, ਕਿ ਇਹਨਾਂ ਨੂੰ ਧਿਆਨ ਰੱਖਿਆ ਜਾਵੇ ਰੋਟੀ ਪਾਣੀ ਦਾ ਜਥੇਦਾਰ ਜੀ ਦਾ।
ਜੀ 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 ਹਾਂਜੀ, ਹਾਂ ਹਾਂ ਜੀ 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 ਹਾਂ ਬਿਲਕੁਲ
ਉਹਨਾਂ ਦੇ ਧਿਆਨ 'ਚ ਸੀ ਨਾ, ਜੇ ਉਹਨਾਂ ਦੇ ਧਿਆਨ 'ਚ ਇਹਨੂੰ ਬਚਾਉਣਾ ਹੁੰਦਾ ਤੇ ਇਹ ਤਾਂ ਇਕੱਠੇ ਹੀ ਹੈ। ਹੁਣ ਤਾਂ ਪਤਾ ਲੱਗ ਗਿਆ, ਉਦੋਂ ਤਾਂ ਭੁਲੇਖਾ ਸੀ।
ਜੀ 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 ਹੂੰ
ਇਹਨਾਂ ਨੂੰ ਬਚਾਉਣ ਦਾ ਉਹਨਾਂ ਦਾ ਕੋਈ ਪ੍ਰੋਗਰਾਮ ਹੀ ਨਹੀਂ ਸੀ, ਕਿਉਂਕਿ ਇੱਕ ਲੋਕਾਂ ਦੇ ਚੁਣੇ ਹੋਏ ਜਾਏ, ਇਹ ਕੋਈ ਇਹਨਾਂ ਦੇ ਚੁਣੇ ਦਾ ਜਥੇਦਾਰ ਹੈ ਨਹੀਂ ਜਿਵੇਂ ਅੱਜ ਦੇ ਹੈ।
ਹੂੰ ਜੀ
ਅੱਜ ਜਥੇਦਾਰ ਇਹਨਾਂ ਦੀ ਜੇਬ ਚੋਂ ਨਿਕਲਦਾ, ਅੱਜ ਐਸਜੀਪੀਸੀ ਪ੍ਰਧਾਨ ਇਹਨਾਂ ਦੀ ਜੇਬ ਚੋਂ ਨਿਕਲਦਾ।
ਹੂੰ ਜੀ
ਇਹ ਜਥੇਦਾਰ ਲੋਕਾਂ ਨੇ ਬਣਾਏ ਹੋਏ ਸੀ, ਪੰਥ ਨੇ, ਪਬਲਿਕ ਨੇ ਚੁਣੇ ਸੀਗੇ, ਉਹ ਉਹਨਾਂ ਨੂੰ ਰੜਕਦੇ ਸੀ।
ਜੀ ਜੀ
ਮੈਂ ਕਹਿੰਦਾ ਇਹਨਾਂ ਦਾ ਮਰਵਾਉਣ ਵਿੱਚ ਵੀ ਯੋਗਦਾਨ, ਫਿਰ ਰਿਪੋਰਟਾਂ ਜਿਹੜੀਆਂ ਹੈਗੀਆਂ ਉਹ ਛਪਾਉਣ ਵਿੱਚ ਵੀ ਯੋਗਦਾਨ, ਸਾਰਾ ਕੁਝ ਵਿੱਚ ਹੈ।
ਹੂੰ ਹੂੰ
ਪਰ ਮੈਂ ਕਹਿੰਦਾ ਬਾਕੀਆਂ ਨੂੰ ਵੀ ਨਾ ਭੁੱਲੀਏ ਇਸ ਗੱਲ ਵਿੱਚ।
ਜੀ
ਅਸੀਂ ਕਾਂਗਰਸ ਦੇ ਜਿਹੜਾ ਕਾਂਡ ਕੀਤਾ ਹੋਇਆ ਉਹਨੂੰ ਨਾ ਭੁੱਲ ਜਾਈਏ, ਉਹਨੇ ਕੀ ਕੁਛ ਕੀਤਾ ਚੁਰਾਸੀ ਨੂੰ ਨਾ ਭੁੱਲ ਜਾਈਏ, ਇਹਨਾਂ ਦੀਆਂ ਬੇਅਦਬੀਆਂ ਨੂੰ ਨਾ ਭੁੱਲ ਜਾਈਏ।
ਹੂੰ ਜੀ ਹੂੰ
ਇਹ ਲੁਟੇਰੇ ਜਿਹੜੇ ਹੈਗੇ ਆ ਇੰਨੇ ਐਕਸਪਰਟ ਨਹੀਂ ਹੈਗੇ ਜਿੰਨੇ ਪੁਰਾਣੇ ਸੀਗੇ।
ਜੀ
ਅੱਜ ਪੰਜਾਬ ਉਹਨਾਂ ਲੁੱਟਿਆ ਠੱਗਿਆ ਨਹੀਂ ਜਾ ਰਿਹਾ ਕਿਉਂਕਿ ਇਹਨਾਂ ਨੂੰ ਵੱਲ ਨਹੀਂ ਹੈ।
ਹੂੰ
ਲੁੱਟਿਆ ਠੱਗਿਆ ਜਾ ਰਿਹਾ ਪਰ ਸਿੱਧਾ ਅਫਸਰਾਂ ਦੀ ਜੇਬਾਂ ਜਾ ਰਿਹਾ। ਅੱਜ ਅਫਸਰ ਦਾ ਰਾਜ ਹੈ, ਅੱਜ ਕੋਈ ਸਰਕਾਰ ਨਹੀਂ।
ਹੂੰ ਜੀ
ਅੱਜ ਇਹਨਾਂ ਦੇ ਐਮਐਲਏ, ਇੰਸਪੈਕਟਰ, ਡਿਪਟੀਆਂ ਦੇ ਘਰਾਂ 'ਚ ਤੁਰੇ ਫਿਰਦੇ। ਇਹ ਸਰਕਾਰ ਹੈ?
ਹੂੰ ਹੂੰ
ਇਸ ਕਰਕੇ ਕੋਈ ਸਰਕਾਰ ਨਹੀਂ, ਅਫਸਰ ਦਾ ਰਾਜ ਹੈ। ਇਸ ਕਰਕੇ ਅਫਸਰ ਹੀ ਚਾਹੁੰਦੇ ਹੁੰਦੇ ਆ, ਅਫਸਰ ਹੀ ਚਾਹੁੰਦੇ ਹੈਗਾ ਅਗਲੀ ਵਾਰੀ ਅਕਾਲੀ ਕਾਂਗਰਸੀਆਂ 'ਚ ਕੋਈ ਆਵੇ, ਕਿਉਂਕਿ ਉਹਨਾਂ ਦਾ ਸਾਰਾ ਕੁਝ ਇਹਨਾਂ ਨਾਲ ਤਾਣਾ ਬਾਣਾ ਇਕੱਠਾ ਹੈ।
ਜੀ ਹੂੰ
ਇਸ ਕਰਕੇ ਅਫਸਰ ਦੇ ਰਾਜ ਤੋਂ ਬਚਣ ਦੀ ਲੋੜ ਹੈ।
ਉਹ ਸ਼੍ਰੋਮਣੀ ਕਮੇਟੀ ਇੱਕ ਧਿਰ ਦੀ ਖਰਖੇਲ ਬਣ ਕੇ ਰਹਿ ਗਈ ਇਕੱਲੇ ਬਾਦਲ ਪਰਿਵਾਰ ਦੀ।
ਹੂੰ
ਜੇ ਅੱਜ ਸਾਡੀ ਸ਼੍ਰੋਮਣੀ ਕਮੇਟੀ ਆਜ਼ਾਦ ਹੁੰਦੀ ਤਾਂ ਸਾਨੂੰ ਅੱਜ ਇੱਥੇ ਇਕੱਠ ਕਰਨ ਦੀ ਲੋੜ ਨਹੀਂ ਪੈਣੀ ਸੀ, ਵੀ ਇੰਨੇ ਸੰਗਤਾਂ ਨੂੰ ਇੱਥੇ ਤੇਲ ਬਾਲ ਕੇ ਨਹੀਂ ਆਉਣਾ ਪੈਣਾ ਸੀ।
ਜੀ
ਉਸੇ ਟਾਈਮ ਤੇ ਹੀ ਸ਼੍ਰੋਮਣੀ ਕਮੇਟੀ ਕੇਸ ਚੁੱਕਦੀ ਤੇ ਉਹ ਕਿਹੜੇ ਗੁਰਦੇਵ ਸਿੰਘ ਕੌਂਕੇ ਦੇ ਕਾਤਲ ਸੀ, ਉਹਨਾਂ ਨੂੰ ਉਸੇ ਟਾਈਮ ਸਜ਼ਾ ਮਿਲ ਜਾਣੀ ਸੀ।
ਹੂੰ ਹੂੰ
ਤੇ ਉਹਨੂੰ ਬਦਲਾਅ ਕਰਨ ਲਈ, ਸ਼੍ਰੋਮਣੀ ਕਮੇਟੀ ਆਜ਼ਾਦ ਕਰਾਉਣ ਲਈ ਜੋ ਪੰਜ ਪਿਆਰਿਆਂ ਨੇ ਇੱਕ ਕਮੇਟੀ ਬਣਾਈ ਹੈ, ਪੰਜ ਸਿੰਘ ਸਾਹਿਬ, ਉਹਨਾਂ ਦੀ ਪੰਜ ਪ੍ਰਧਾਨੀ, ਵੀ ਲੋਕਾਂ ਨੂੰ ਘਰ ਘਰ ਪਿੰਡ ਪਿੰਡ ਜਾ ਕੇ ਜਾਗਰਤ ਕਰਨਾ ਵੀ ਜਿਹੜੀ ਬਾਦਲ ਦਾ ਕਬਜ਼ਾ ਹੋ ਚੁੱਕਾ ਸਾਡੀ ਪ੍ਰਬੰਧਕ ਕਮੇਟੀ, ਸਾਡੀ ਸ਼ਹੀਦਾਂ ਦੀ ਕਮੇਟੀ ਤੇ, ਉਹਨੂੰ ਯਾਦ ਕਰਾ ਕੇ ਜਿਹੜੀਆਂ ਇਲੈਕਸ਼ਨ ਲੜਨ ਵਾਲੀਆਂ ਧਿਰਾਂ ਨੇ ਉਹਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਕੇ ਤੇ ਇੱਕ ਦੇ ਮੁਕਾਬਲੇ ਇੱਕ ਉਮੀਦਵਾਰ ਖਿਲਾਰ ਕੇ ਜੇ ਕੌਮ ਨੂੰ ਜਿਹੜੀ ਹੈ ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਯਾਦ ਹੋ ਜਾਵੇ, ਸਾਡੀ ਸ਼੍ਰੋਮਣੀ ਕਮੇਟੀ ਯਾਦ ਹੋ ਜਾਵੇ ਤੇ ਬਾਕੀ ਜਥੇਬੰਦੀਆਂ ਨੂੰ ਕਿਹੜੀ ਕਿਰਤੀ ਸਿੱਖ ਸੰਘਰਸ਼ ਲੜਦੇ ਨੇ ਉਹਨਾਂ ਨੂੰ ਲੜਨ ਦੀ ਮੈਂ ਸਮਝਦਾ ਲੋੜ ਨਹੀਂ ਪਵੇਗੀ।
ਜੀ ਜੀ
ਸਾਡੀ ਸ਼੍ਰੋਮਣੀ ਕਮੇਟੀ ਕੋਲੇ ਬਜਟ ਹੀ ਇੰਨਾ ਹੈ, ਉਹ ਕਿੰਨੇ ਮਰਜ਼ੀ ਮਹਿੰਗੇ ਵਕੀਲ ਕਰਕੇ ਪੰਥ ਦੀਆਂ ਲੜਾਈਆਂ ਲੜ ਸਕਦੀਆਂ ਨੇ।
ਸਰਦਾਰ ਪ੍ਰੀਤ ਸਿੰਘ ਸੈਣੀ ਹਣੀ, ਬਲਦੇਵ ਸਿੰਘ ਵਡਾਲਾ ਹਣੀ ਜਾਂ ਸਦਭਾਵਨਾ ਦਲ ਦੇ ਹੋਰ ਸਿੰਘ ਭਾਈ ਹਰਪ੍ਰੀਤ ਸਿੰਘ ਮਖੂ, ਇਹਨਾਂ ਨੂੰ ਸਰੂਪ ਨਹੀਂ ਦਿੱਤਾ ਜਾਂਦਾ, ਕਿਹਾ ਜਾਂਦਾ ਕਿ ਨਹੀਂ ਦੇ ਸਕਦੇ, ਪਰ ਤਿੰਨ ਸੌ ਅਠਾਈ ਸਰੂਪ ਕਿਹਨੂੰ ਦੇ ਦਿੱਤੇ ਅੱਜ ਤੱਕ ਸਿੱਖ ਪੰਥ ਨੂੰ ਦੱਸਿਆ ਨਹੀਂ ਗਿਆ।
ਤਿੰਨ ਸੌ ਅਠਾਈ ਦੀ ਤਾਂ ਉਹ ਕਿਹੜਾ ਈਸ਼ਰ ਸਿੰਘ ਉਹ ਇਨਕੁਆਇਰੀ ਕਰ ਚੁੱਕਾ ਹੈ।
ਜੀ।
ਸਰੂਪ ਤਾਂ ਉਹ ਮੈਂ ਦੀ ਉਹਨਾਂ ਉਹ ਹਜ਼ਾਰਾਂ ਦੇ ਗਿਣਤੀ 'ਚ ਨੇ।
ਹੂੰ
ਮਹਾਰਾਜ ਸਰੂਪ ਤਾਂ ਹਜ਼ਾਰਾਂ ਦੀ ਗਿਣਤੀ 'ਚ ਨੇ, ਖੁਦ ਦੱਸਿਆ ਈਸ਼ਰ ਸਿੰਘ ਨੇ ਮੈਨੂੰ ਵੀ ਹਜ਼ਾਰਾਂ ਦੀ ਗਿਣਤੀ 'ਚ ਮਹਾਰਾਜ ਸਰੂਪ ਕਿਹੜੇ ਲਾਪਤਾ ਕੀਤੇ ਨੇ, ਹਜ਼ਾਰਾਂ ਦੀ ਗਿਣਤੀ, ਲੱਖਾਂ ਦੀ ਗਿਣਤੀ 'ਚ ਮਹਾਰਾਜ ਦੇ ਅੰਗ ਨਾਲ ਲਾਪਤਾ ਕੀਤੇ ਸਰੂਪ ਛਾਪ ਕੇ ਗਲਤ ਚੋਰੀ ਵੇਚੇ ਨੇ।
ਹੂੰ ਹੂੰ
ਉਹਨਾਂ ਦੀ ਇਨਕੁਆਇਰੀ ਜਦੋਂ ਕੌਮ ਬਲਦੇਵ ਸਿੰਘ ਬੰਡਾਲਾ ਵੀ ਮੋਰਚਾ ਲਾ ਕੇ ਬੈਠਾ, ਗੁਰੂ ਘਰ ਦਾ ਹਜ਼ੂਰੀ ਰਾਗੀ ਸੀ, ਉਹ ਕੋਈ ਉਹ ਕੋਈ ਸਰਸੇ ਵਾਲੇ ਡੇਰੇ ਦਾ ਬੰਦਾ ਥੋੜ੍ਹਾ ਸੀ।
ਬਿਲਕੁਲ।
ਜੇ ਸਰਸੇ ਵਾਲੇ ਨੂੰ ਮਹਾਰਾਜ ਸਰੂਪ ਮਿਲ ਸਕਦੇ ਆ ਤੇ ਜੇ ਸਰਸੇ ਵਾਲੇ ਨੂੰ ਬਿਨਾਂ ਮੰਗਿਆ ਮਾਫੀ ਮਿਲ ਸਕਦੀ ਆ, ਆਪ ਹੀ ਸਾਈਨ ਕਰਾ ਕੇ ਤੇ ਜਥੇਦਾਰਾਂ ਸਾਹਿਬ ਨੂੰ ਆਪਦੀ ਕੋਠੀ 'ਚ ਬੁਲਾ ਕੇ ਸਾਨੂੰ ਕੀਤਾ ਜਾਂਦਾ ਹੈ।
ਹੂੰ ਮਾਫੀ ਮਿਲ ਸਕਦੀ ਹੈ। ਹੂੰ
ਤੇ ਬਲਦੇਵ ਸਿੰਘ ਬੰਡਾਲਾ ਤਾਂ ਕੌਮ ਦਾ ਰਾਗੀ ਸੀ, ਹਰਪ੍ਰੀਤ ਸਿੰਘ ਮਹੂ ਕੌਮ ਦਾ ਕਥਾਵਾਚਕ ਸੀ, ਕੋਈ ਉਹ ਕੋਈ ਉਹ ਕੌਮ ਦਾ ਪੰਥ ਦਾ ਪ੍ਰਚਾਰ ਹੀ ਹੋਣਾ ਸੀ ਪਿੰਡਾਂ 'ਚ।
ਹੂੰ ਹੂੰ
ਇਹ ਬਿਲਕੁਲ ਮਾੜੀ ਗੱਲ ਆ, ਮਾੜੀ ਸੋਚ ਹੈ ਇਹਨਾਂ ਦੀ।
Akhand Bani Panthak Media ਦੇਖ ਰਹੀ ਦੇਸ਼ ਵਿਦੇਸ਼ ਦੀ ਸੰਗਤ ਨੂੰ ਦਾਸ ਜਸਵੀਰ ਸਿੰਘ ਸਸਤੇਵਾਲਾ ਦੀ ਫਤਿਹ ਪ੍ਰਵਾਨ ਹੋਵੇ ਜੀ। ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕੌਂਕੇ ਕਲਾਂ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ ਤੇ ਅੱਜ ਇੱਥੇ ਇਕੱਤਰਤਾ ਹੋਈ ਹੈ ਭਾਈ ਗੁਰਦੇਵ ਸਿੰਘ ਕੌਂਕੇ ਜੀ ਹਣਾ ਦੀ ਹੋਈ ਸ਼ਹਾਦਤ ਨੂੰ ਲੈ ਕੇ। ਬਹੁਤ ਸਾਰੇ ਪੰਥ ਦੇ ਆਗੂ, ਬਹੁਤ ਸਾਰੇ ਸਮਾਜਿਕ ਆਗੂ ਇੱਥੇ ਪਹੁੰਚੇ ਨੇ ਤੇ ਉਹਨਾਂ ਦੇ ਵਿੱਚੋਂ ਸਾਬਕਾ ਡੀਐਸਪੀ ਸਰਦਾਰ ਬਲਵਿੰਦਰ ਸਿੰਘ ਸੇਖੋਂ ਸਾਡੇ ਨਾਲ ਨੇ। ਚੈਨਲ ਦੇ ਉੱਤੇ ਸਵਾਗਤ ਕਰ ਲੈਣੇ। ਸਵਾਗਤ ਹੈ ਸੇਖੋਂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ, ਬਹੁਤ ਧੰਨਵਾਦ, ਬਹੁਤ ਧੰਨਵਾਦ।
ਸੇਖੋਂ ਸਾਹਿਬ, ਕਿੱਦਾਂ ਦੇਖ ਰਹੇ ਹੋ ਇਸ ਇਕੱਠ ਨੂੰ, ਕਿੱਦਾਂ ਦੇਖ ਰਹੇ ਹੋ ਇਸ ਇਕੱਤਰਤਾ ਨੂੰ, ਕਿੱਦਾਂ ਦੇਖ ਰਹੇ ਹੋ? ਸਭ ਤੋਂ ਪਹਿਲਾਂ
ਇਸ ਇਕੱਤਰਤਾ ਨੂੰ ਸਰਕਾਰ ਨੇ ਸਾਜ਼ਿਸ਼ ਨਾਲ ਅੱਜ ਬਿਲਕੁਲ ਕਾਰਨਰ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ।
ਬੜੇ ਦਿਨਾਂ ਤੋਂ ਇੱਕ ਰਾਮ ਰੌਲਾ ਪੰਜਾਬ ਚੱਲ ਰਿਹਾ ਹੈ, ਤੁਹਾਨੂੰ ਪਤਾ ਸਾਰਾ, ਕੋਈ ਸਮਾਜ ਸੇਵੀਆਂ ਦਾ ਕੋਈ ਮਸਲਾ ਖੜਾ ਹੋਇਆ ਤੇ ਜਿੱਥੇ ਸਿਰਫ ਅੱਜ ਪੰਜਾਬ 'ਚ ਇੱਕੋ ਹੀ ਪ੍ਰੋਬਲਮ ਹੈ ਕਿ ਇੱਕ ਬੰਦਾ ਅੰਦਰ ਹੈ ਤੇ ਛੁਡਾਉਣਾ, ਹੋਰ ਬਾਕੀ ਸਮੱਸਿਆਵਾਂ ਸਾਰੀਆਂ ਖਤਮ ਹੋ ਗਈਆਂ।
ਹੂੰ ਜੀ। ਹੂੰ
ਉਸੇ ਦੇ ਸੰਬੰਧ ਵਿੱਚ ਕੋਈ ਅਗਲਾ ਇਕੱਠ ਪੰਜ ਤਰੀਕ ਦਾ ਸੀ ਜਿਹਨੂੰ ਤਿੰਨ ਦਾ ਕੀਤਾ ਗਿਆ।
ਹੂੰ
ਮੈਂ ਅੱਗੇ ਵੀ ਕਹਿਣਾ ਹੁੰਦਾ ਕਿ ਕੁਝ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਫਿਰ ਸਰਕਾਰੀ ਦਿਖਾਈ ਦਿੰਦੀ ਹੈ ਜਦੋਂ ਅਸੀਂ ਸਰਕਾਰ ਦੇ ਹਿਸਾਬ ਨਾਲ ਚੱਲਦੇ ਦਿਖਾਈ ਦਿੰਦੇ ਹਾਂ।
ਜੀ।
ਚਾਹੀਦਾ ਤਾਂ ਇਹ ਸੀ ਕਿ ਉਹ ਇਕੱਠ ਇੱਥੇ ਕੀਤਾ ਜਾਂਦਾ ਅੱਜ।
ਹੂੰ
ਗੁਰਦੇਵ ਸਿੰਘ ਕੌਂਕੇ ਹੋਰਾਂ ਦੀ ਜਿਹੜੀ ਗੱਲ ਨੂੰ ਸਰਕਾਰ ਨੱਪਣਾ ਚਾਹੁੰਦੀ ਹੈ ਤੇ ਅਸੀਂ ਮਦਦ ਕਰਨ ਲੱਗੇ ਹੋਏ ਹਾਂ ਇੱਕ ਤਰੀਕੇ ਨਾਲ, ਬਹਾਨੇ ਨਾਲ।
ਜੀ, ਹੂੰ ਹੂੰ
ਅੱਜ ਇੱਥੋਂ ਦਾ ਇਕੱਠ ਨੂੰ ਜਿਹੜਾ ਹੈਗਾ ਉਹ ਉਹਨੂੰ ਘੱਟ ਕਰਨ ਵਾਸਤੇ ਇੱਥੇ ਕੋਈ ਪਹੁੰਚੇ ਨਾ, ਉਸ ਦਾ ਸਰਕਾਰ ਦੀ ਮਦਦ ਕੀਤੀ ਗਈ ਹੈ।
ਹੂੰ ਹੂੰ
ਔਰ ਅਦਰਵਾਈਜ਼ ਜੇ ਕਿਤੇ ਉਹ ਇਕੱਠ ਅੱਜ ਇੱਥੇ ਹੀ ਕਰ ਲਿਆ ਜਾਂਦਾ ਤੇ ਕਿੱਡੀ ਵੱਡੀ ਗੱਲ ਹੋਣੀ ਸੀ।
ਜੀ ਹੂੰ
ਨਾਲ ਇਹ ਜਿਹੜੀ ਇਸ ਗੱਲ ਨੂੰ ਸਰਕਾਰ ਜਿਹੜੀ ਹੈਗੀ ਹੈ, ਕਿਉਂਕਿ ਉਹ ਗੁਨਾਹਗਾਰਾਂ ਨੂੰ ਸਜ਼ਾ ਨਹੀਂ ਦੇਣੀ ਚਾਹੁੰਦੀ ਕਿਉਂਕਿ ਇਕੱਠੇ ਹੈ।
ਹੂੰ
ਅਕਾਲੀ ਕਾਂਗਰਸੀ ਦੀ ਸਰਕਾਰਾਂ ਜ਼ਿੰਮੇਵਾਰ ਰਹੀਆਂ, ਜਥੇਦਾਰ ਸਾਹਿਬ ਦੀ ਜਿਹੜੀ ਹੈ ਕਤਲ ਹੋਇਆ, ਤੇ ਇਹ ਸਰਕਾਰ ਅੱਜ ਬੈਠੀ ਹੈ, ਇਹਦੀ ਜ਼ਿੰਮੇਵਾਰੀ ਬਣਦੀ ਹੈ।
ਹੂੰ। ਜੀ।
ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਵਾਸਤੇ ਸਾਨੂੰ ਵੱਖਰੇ ਵੱਖਰੇ ਮੁੱਦੇ ਦੇ ਕੇ ਇਸ ਤੋਂ ਪਾਸੇ ਰੱਖਣਾ ਚਾਹੁੰਦੇ ਆ। ਪਰ ਫਿਰ ਵੀ ਅੱਜ ਲੋਕ ਜਿਹੜੇ ਜਿੰਨੇ ਕਿ ਇੱਥੇ ਜਾਗਦੇ ਜ਼ਮੀਰਾਂ ਵਾਲੇ ਇਕੱਠੇ ਹੋਏ ਆ, ਤੇ ਅਸੀਂ ਬੇਸ਼ੱਕ ਭਾਵੇਂ ਸੰਬੰਧਿਤ ਨਹੀਂ ਵੇਖਣ ਨੂੰ ਦਿੱਖ ਦੇ ਹਿਸਾਬ ਨਾਲ ਇੱਥੇ, ਪਰ ਅਸੀਂ ਹਿਰਦੇ ਦੀ ਪੀੜ ਜਿਹੜੀ ਹੈਗੀ ਉਹ ਲੈ ਕੇ ਤੁਰੇ ਫਿਰਦੇ ਆ, ਇਸ ਕਰਕੇ ਇੱਥੇ ਪਹੁੰਚੇ ਆ।
ਜੀ।
ਆਪਣੀ ਸ਼ਬਦਾਂ ਦੇ ਨਾਲ ਜਿੰਨੀ ਗੱਲ ਕਰ ਸਕਦੇ, ਮੌਕਾ ਦਿੱਤਾ ਉਹ ਵੀ ਗੱਲ ਕੀਤੀ ਹੈ। ਪਰ ਇਹ ਸਾਰਾ ਕੁਝ ਸਰਕਾਰ ਦੀਆਂ ਜਿਹੜੀਆਂ ਨਾਕਾਮੀ ਆਪਣੀਆਂ ਛੁਪਾਉਣ ਵਾਸਤੇ, ਆਪਣੀਆਂ ਡਿਊਟੀਆਂ ਨੂੰ ਛੁਪਾਉਣ ਵਾਸਤੇ ਸਰਕਾਰ ਜੋ ਕਰਨਾ ਚਾਹੁੰਦੀ ਹੈ, ਉਹਦੇ ਕਰਕੇ ਇਹ ਜਿਹੜਾ ਹੈਗਾ ਅੱਜ ਦੇ ਇਕੱਠ ਨੂੰ ਜਿਹੜਾ ਹੈ ਇਹਨਾਂ ਨੂੰ ਬਹੁਤ ਘੱਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਚਾਹੀਦਾ ਤਾਂ ਇਹ ਸੀ ਕਿ ਸਰਕਾਰਾਂ ਨਾਲ ਖੜਦੀਆਂ, ਤੇ ਸਰਕਾਰਾਂ ਨਾਲ ਖੜਦੀਆਂ ਉਹਨਾਂ ਦੇ ਜਿਹੜੇ ਸਰਕਾਰਾਂ ਵਿੱਚ ਰਹੇ ਹੈ, ਜਿਨ੍ਹਾਂ ਨੇ ਹੁਣ ਤੱਕ ਇਸ ਮੁਲਕ ਨੂੰ ਲੁੱਟਿਆ ਤੇ ਪੁੱਟਿਆ ਹੈਗਾ। ਇਸ ਕਰਕੇ ਆਉਣ ਵਾਲਾ ਸਮਾਂ ਜਿਹੜਾ, ਮੈਂ ਬੇਨਤੀ ਵੀ ਕਰਕੇ ਆਇਆ ਕਿ ਕੋਈ ਨਾ ਕੋਈ ਇਹੋ ਜਿਹਾ ਹੁਕਮ ਅੱਜ ਇੱਥੋਂ ਜਾਰੀ ਹੋਵੇ ਜਿਹਦੇ ਤੇ ਕੋਈ ਐਕਸ਼ਨ ਪਲਾਨ ਬਣੇ।
ਜੀ।
ਇਕੱਠ ਹੋ ਕੇ ਗੱਲਾਂ ਕੀਤਿਆਂ ਕੁਝ ਨਹੀਂ ਹੋਣਾ, ਕੋਈ ਨਾ ਕੋਈ ਜਿਹੜਾ ਸੜਕਾਂ ਤੇ ਆ ਕੇ ਜਿਹੜਾ ਇਨਸਾਫ ਲੈਣੇ ਪੈਣਗੇ। ਅਸੀਂ ਆਲਰੇਡੀ ਬਰਨਾਲੇ ਦੇ ਵਿੱਚ ਇਸ ਤਰ੍ਹਾਂ ਦੇ ਮੁਕਾਬਲੇ ਦੇ ਅਗੇਂਸਟ ਚਾਰ ਕਬੱਡੀ ਖਿਡਾਰੀਆਂ ਤੇ ਇਹਨਾਂ ਨੇ ਉਹ ਝੂਠਾ ਪਰਚਾ ਪਾ ਕੇ ਤੇ ਮੁਕਾਬਲਾ ਵੀ ਬਣਾਇਆ ਨਾਲ ਇੱਕ ਦਾ, ਉਹਦੇ ਅਗੇਂਸਟ ਅਸੀਂ ਪਹਿਲਾਂ ਲੜਾਈ ਲੜ ਰਹੇ ਹਾਂ।
ਜੀ ਜੀ।
ਤੇ ਮੈਂ ਤਾਂ ਤਿਆਰ ਹਾਂ ਹਮੇਸ਼ਾ। ਅਸੀਂ ਚਾਹੁੰਦੇ ਹਾਂ ਅੱਜ ਉਹ ਇਕੱਠ ਕਰ ਰਹੇ, ਪੰਜਾਬ ਬਚਾਓ ਯਾਤਰਾ ਕੱਢ ਰਹੇ ਜਿਹੜੇ, ਉਹਨਾਂ ਤੋਂ ਸਵਾਲ ਕਰਨ ਪੰਜਾਬੀ, ਅੱਜ ਇੱਕ ਕਿਹਨੇ ਲੁੱਟਿਆ ਪੰਜਾਬ?
ਜੀ। ਹੂੰ ਜੀ।
ਪੰਜਾਬੀਆਂ ਨੇ, ਅਸੀਂ, ਤੁਸੀਂ।
ਬਿਲਕੁਲ।
ਤੇ ਜੇ ਇਹ ਤੁਸੀਂ ਲੁਟੇਰੇ ਹੋ ਤੇ ਤੁਸੀਂ ਅੱਜ ਲੋਕਾਂ ਨੂੰ ਜਗਾਉਣ ਤੁਰੇ ਹੋਏ ਹੋ। ਇਸ ਕਰਕੇ ਇਹ ਸਵਾਲ ਜਿਹੜੇ ਹੈਗੇ ਪੰਜਾਬ ਦੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਕਰਨੇ ਚਾਹੀਦੇ ਆ।
ਜੀ।
ਇਹਦੇ ਜਾਗਰਤੀ ਦੀ ਲੋੜ ਹੈ, ਡਰਨ ਦੀ ਲੋੜ ਨਹੀਂ ਇਹਨਾਂ ਤੋਂ।
ਇੱਕ ਸਮਾਂ ਸੀ ਸੁਖਬੀਰ ਬਾਦਲ ਕਿਤੇ ਪਿੰਡ ਦੇ ਵਿੱਚ ਜਾਂਦੇ ਸੀ, ਇੱਕ ਸਕੂਲ ਦੇ ਵਿੱਚ ਗਏ, ਇੱਕ ਬੜੀ ਵੱਡੀ ਜਿਹੜੀ ਉਹ ਮਿਸਾਲ ਹੈਗੀ ਸਾਡੇ ਸਾਹਮਣੇ। ਸਕੂਲ ਦੇ ਵਿੱਚ ਜਾਂਦੇ ਨੇ ਤੇ ਬਾਹਰ ਸੰਗਤ ਇਕੱਠੀ ਹੋ ਜਾਂਦੀ ਹੈ, ਸਕੂਲ ਦੀ ਕੰਧ ਪਾੜ ਕੇ ਕੱਢਣਾ ਪੈਂਦਾ। ਇੱਕ ਵਾਰੀ ਇਹ ਕੰਡੀਸ਼ਨ ਹੋ ਗਈ ਸੀ ਬਾਦਲ ਦੀ, ਇਹ ਜਿਹੜਾ ਬਾਦਲ ਦਲ ਹੈ, ਮੈਂ ਅਕਾਲੀ ਦਲ ਵੀ ਨਹੀਂ ਕਹੂੰਗਾ। ਤੇ ਅੱਜ ਅਕਾਲੀ ਦਲ ਦੁਬਾਰਾ ਲੋਕਾਂ ਦੇ ਵਿੱਚ, ਉਹ ਬਾਦਲ ਵਾਲਾ ਦਲ ਲੋਕਾਂ ਦੇ ਵਿੱਚ ਦੁਬਾਰਾ ਆਉਣਾ ਸ਼ੁਰੂ ਹੋ ਗਿਆ। ਕਿ ਸੰਗਤ ਇੰਨੀ ਜਲਦੀ ਸਭ ਕੁਝ ਭੁੱਲ ਗਈ?
ਸਾਡੇ ਲੋਕਾਂ ਦਾ ਬਹੁਤ ਜਿਹੜਾ ਜੀ, ਮਤਲਬ ਮੈਂ ਕਹਿੰਦਾ ਜਿਹੜੀ ਮੈਮਰੀ ਕਹਿ ਲਵਾਂ, ਯਾਦਦਾਸ਼ਤ ਕਹਿ ਲਵਾਂ, ਉਹ ਆਪਣੇ ਨਿੱਜ ਪਾਲਣ ਕਰਕੇ ਖਤਮ ਹੋਈ ਹੈ। ਕੋਈ ਪੰਜਾਬੀ ਦਾ ਡੀਐਨਏ ਨੂੰ ਕੁਝ ਨਹੀਂ ਹੋਇਆ ਸੀ, ਪਰ ਅਸੀਂ ਨਿੱਜ ਪਾਲਣ ਵਾਸਤੇ ਸਵਾਰਥੀ ਹੋ ਗਏ। ਅਸੀਂ ਵੇਖਦੇ ਹਾਂ ਵੀ ਅੱਜ ਕਿਹਦੀ ਸਰਕਾਰ ਹੈ, ਕੱਲ੍ਹ ਨੂੰ ਕਿਹਦੀ ਆਊਗੀ। ਪੰਜਾਬ ਉਜੜਿਆ ਹੋਇਆ ਕਿਸੇ ਨੂੰ ਨਹੀਂ ਦਿਸਦਾ, ਧੀਆਂ ਪੁੱਤ ਆਪਣੇ ਨਸ਼ਿਆਂ 'ਚ ਉਜੜੇ ਹੋਏ ਕਿਸੇ ਨੂੰ ਦਿਸਦੇ।
ਜੀ।
ਇਹਨਾਂ ਦੀ ਹਿੰਮਤ ਕੀ ਹੋਵੇ ਕਿ ਤੁਹਾਡੇ ਪਿੰਡਾਂ 'ਚ ਵੜ ਜਾਣ ਇਹ, ਜਿਨ੍ਹਾਂ ਨੇ ਤੁਹਾਨੂੰ ਲੁੱਟਿਆ ਹੁਣ ਤੱਕ, ਤੇ ਇਹ ਤੁਹਾਡੇ ਵਿੱਚ ਆ ਕੇ ਕਹਿੰਦੇ ਪੰਜਾਬ ਬਚਾਓ, ਅਸੀਂ ਬਚਾਉਣੇ ਪੰਜਾਬ, ਜਿਵੇਂ ਪੰਜਾਬ ਨੂੰ ਲੁੱਟਣ ਵਾਲੇ ਕੋਈ ਹੋਰ ਹੁੰਦੇ ਆ। ਤਾਂ ਇਹ ਪੰਜਾਬ ਦੇ ਲੋਕਾਂ ਨੂੰ ਜਾਗਣ ਦੀ ਲੋੜ ਹੈਗੀ ਹੈ। ਜਾਗਰਤੀ ਜਿਹੜੀ ਹੈਗੀ ਆ, ਜ਼ਮੀਰਾਂ ਜਾਗਣ ਨਾਲ ਆਉਂਦੀ ਹੈ, ਜ਼ਮੀਰਾਂ ਸੁੱਤੀਆਂ ਹੋਈਆਂ। ਦੁੱਖ ਵਾਲੀ ਗੱਲ ਹੈ ਕਿ ਪੰਜਾਬੀਆਂ ਨੂੰ ਇਸ ਤਰੀਕੇ ਨਾਲ ਸੰਬੋਧਨ ਕਰਨਾ ਪੈਂਦਾ, ਪਰ ਇਹ ਜ਼ਮੀਰਾਂ ਜਿਹੜੀਆਂ ਸੁੱਤੀਆਂ, ਇਹਨਾਂ ਨੂੰ ਜਗਾਉਣ ਦੀ ਲੋੜ ਹੈ। ਤੁਹਾਡੇ ਕੋਲ ਗਵਾਉਣ ਨੂੰ ਕੁਝ ਨਹੀਂ ਹੈਗਾ। ਤੁਹਾਡੀਆਂ ਨਸਲਾਂ ਤੇ ਫਸਲਾਂ ਬਰਬਾਦ ਕਰਤੀਆਂ, ਤੁਹਾਡੀ ਔਲਾਦਾਂ ਕੋਲੋਂ ਅਗਲੀ ਪੀੜ੍ਹੀ ਨੂੰ ਅੱਗੇ ਤੋਰਨ ਦੀ ਸਮਰੱਥਾ ਖੋਹ ਲਈ।
ਜੀ।
ਹੋਰ ਆਪਾਂ ਕੀ ਇਸ ਤੋਂ ਵੱਧ ਉਡੀਕ ਕਰਾਂਗੇ? ਸੋ ਇੱਥੇ ਜਿਹੜਾ ਇਹ ਅੱਜ ਇਕੱਠ ਹੋਇਆ, ਉਮੀਦ ਕਰਦੇ ਹਾਂ ਕਿ ਇੱਥੋਂ ਇੱਕ ਪਾਰਟੀਕੂਲਰ ਸਿਰਫ ਸਿੱਖ ਧਰਮ ਨੂੰ ਨੂੰ ਪਾਸੇ ਕਰਕੇ ਸਾਰੇ ਪੰਜਾਬੀਆਂ ਵਾਸਤੇ, ਅਸੀਂ ਜਿੰਨੇ ਵੀ ਪੰਜਾਬ ਧਰਤੀ ਤੇ ਪੈਦਾ ਹੋਏ ਲੋਕ ਹੈ, ਅਸੀਂ ਸਾਰੇ ਹੀ ਸਿੱਖ ਅਸੀਂ ਸਾਰੇ ਹੀ ਜਿਹੜੇ ਹੈਗੇ ਆ ਇਸ ਧਰਤੀ ਦੇ ਪੁੱਤ ਹੈ।
ਜੀ। ਜੀ।
ਧਰਮ ਬਿਲਕੁਲ ਆਪਣੀ ਸਭ ਤੋਂ ਪਿਆਰੀ ਚੀਜ਼ ਹੁੰਦਾ, ਪਰ ਧਰਤੀ ਦਾ ਜੇ ਅਸੀਂ ਅੱਜ ਇਹਦਾ ਧਿਆਨ ਨਹੀਂ ਕਰਾਂਗੇ ਤੇ ਇਸ ਧਰਤੀ ਤੇ ਰਹਿਣ ਵਾਲੇ ਜਿਹੜੇ ਹੈਗੇ ਆ, ਉਹੀ ਗੱਲ ਅੱਗੇ ਧਰਮ ਦੀ ਪਾਲਣਾ ਕਰਦੇ ਆ। ਤਾਂ ਮੈਂ ਆਪਣੇ ਸ਼ਬਦਾਂ ਦੇ ਵਿੱਚ ਜਿਸ ਤਰ੍ਹਾਂ ਦਾ ਵੀ ਮੈਂ ਹਮੇਸ਼ਾ ਗੱਲ ਕਰਦਾ ਹੁੰਦਾ ਵੀ ਕਈ ਵਾਰੀ ਲਫ਼ਜ਼ਾਂ ਦੀ ਖੇਡ ਫੜਦੇ ਆ, ਮੈਂ ਕੋਸ਼ਿਸ਼ ਕਰਦਾ ਹੁੰਦਾ ਕੋਈ ਇਹੋ ਜਿਹਾ ਮੌਕਾ ਨਾ ਦੇਈਏ ਇਹਨਾਂ ਨੂੰ, ਪਰ ਅੱਜ ਜਿਹੜਾ ਹੈਗਾ ਸਾਨੂੰ ਧਰਤੀ ਦੇ ਪੁੱਤ ਬਣਨ ਦੀ ਲੋੜ ਹੈ। ਸਾਨੂੰ ਆਪਣੀ ਧਰਤੀ ਬਚਾਵਾਂਗੇ ਤਾਂ ਸਾਡੀ ਔਲਾਦਾਂ ਵੀ ਬਚਣਗੀਆਂ। ਔਰ ਇਹ ਲੁਟੇਰੇ ਕੌਣ ਹੈ ਸਾਡੇ ਸਾਹਮਣੇ?
ਜੀ,
ਲੋਕੇ ਤਾਂ ਹੁਣ ਹੈ ਨਹੀਂ। ਤੇ ਜੇ ਅਜੇ ਵੀ ਅਸੀਂ ਇਹਨਾਂ ਦੇ ਮਗਰ ਤੁਰ ਕੇ ਅਜੇ ਵੀ ਖੜ ਕੇ ਫੋਟੋਆਂ ਖਿਚਾਉਣੀਆਂ ਇਹਨਾਂ ਨਾਲ, ਤਾਂ ਜਿਹੜਾ ਹੈਗਾ ਫਿਰ ਆਪਣਾ ਫਿਊਚਰ ਹੈ ਇਹਨੂੰ ਚੰਗੇ ਦੀ ਅਸੀਂ ਉਮੀਦ ਰੱਖ
ਬਾਦਲ ਪਰਿਵਾਰ ਦੇ ਹਜ਼ਾਰਾਂ ਦੋਸ਼ ਹੈਗੇ ਨੇ, ਹਜ਼ਾਰਾਂ ਕੁਤਾਹੀਆਂ ਹੈਗੀਆਂ ਨੇ, ਹਜ਼ਾਰਾਂ ਪੰਥ ਦੇ ਉੱਤੇ ਜਿਹੜੇ ਜ਼ੁਲਮ ਨੇ ਉਹ ਵੀ ਕੀਤੇ ਨੇ, ਪੰਜਾਬ ਦੇ ਉੱਤੇ ਵੀ ਕੀਤੇ ਹੈਗੇ ਨੇ। ਪਰ ਜੇ ਆਪਾਂ ਜਥੇਦਾਰ ਕੌਂਕੇ ਸਾਹਿਬ ਵਾਲਾ ਮਸਲੇ ਦੀ ਗੱਲ ਕਰ ਲਈਏ, ਇਹਦੇ ਵਿੱਚ ਉਹਨਾਂ ਦਾ ਦੋਸ਼, ਅਸੀਂ ਉਹਨਾਂ ਨੂੰ ਦੋਸ਼ੀ ਇਸ ਕਰਕੇ ਮੰਨ ਰਹੇ ਹਾਂ ਕਿ ਉਹਨਾਂ ਦੀ ਸੱਤਾ ਰਹੀ, ਉਹਨਾਂ ਨੇ ਵਾਅਦੇ ਕੀਤੇ ਸੀਗੇ, ਉਸ ਵਾਅਦਿਆਂ ਨੂੰ ਵਫਾ ਨਹੀਂ ਕਰ ਸਕੇ, ਆਪਦੀ ਸੱਤਾ ਦੇ ਵਿੱਚ ਉਹਨਾਂ ਨੇ ਰਿਪੋਰਟ ਦੱਬ ਕੇ ਰੱਖੀ। ਜਿਸ ਤਰੀਕੇ ਦੇ ਨਾਲ ਬਾਦਲ ਪਰਿਵਾਰ ਜਥੇਦਾਰ ਕੌਂਕਾ ਜੀ ਦੇ ਮਾਮਲੇ ਦਾ ਦੋਸ਼ੀ ਬਣ ਗਿਆ, ਇਹ ਸਰਕਾਰ ਵੀ ਦੋਸ਼ੀ ਬਣੇਗੀ ਜਾਂ ਫਿਰ ਇਹ ਉਸ ਚੀਜ਼ ਦੇ ਵਿੱਚੋਂ ਨਿਕਲ ਜਾਣਗੇ, ਉਸ ਰਿਪੋਰਟ ਨੂੰ ਹੁਣ ਵੀ ਦਬਾ ਕੇ ਰੱਖਣਗੇ ਜਾਂ ਕੋਈ ਕਾਰਵਾਈ ਹੋਵੇਗੀ ਕਿਸੇ ਦੇ ਉੱਤੇ? ਕੀ ਲੱਗਦਾ ਤੁਹਾਨੂੰ ਤੁਹਾਡੇ ਤਜਰਬੇ ਦੇ ਹਿਸਾਬ ਨਾਲ?
ਪਹਿਲਾਂ ਤਾਂ ਤੁਹਾਨੂੰ ਮੈਂ ਪਹਿਲਾਂ ਤਾਂ ਤੁਹਾਨੂੰ ਮੈਂ ਦੱਸ ਦਿਆਂ ਕਿ ਜਿਹੜਾ ਇਹ ਤਰਾਨਵੇਂ ਦਾ ਇਹ ਹੈਗਾ, ਉਦੋਂ ਕਾਂਗਰਸ ਦਾ ਰਾਜ ਸੀ, ਉਦੋਂ ਵੀ ਬਾਦਲ ਸਾਹਿਬ ਦੇ ਇੱਕ ਆਉਂਦੀ ਹੈ ਨਾ ਗੱਲਬਾਤ, ਬਸ ਸਾਹਿਬ ਕਹਿੰਦਾ ਮੂੰਹ ਚੋਂ ਨਿਕਲ ਜਾਂਦਾ ਕਿ ਸਾਹਿਬ ਕੌਣ ਦੇ ਹੱਕਦਾਰ ਨਹੀਂ ਹੈਗੇ, ਕਿ ਇਹਨਾਂ ਨੂੰ ਧਿਆਨ ਰੱਖਿਆ ਜਾਵੇ ਰੋਟੀ ਪਾਣੀ ਦਾ ਜਥੇਦਾਰ ਜੀ ਦਾ।
ਜੀ, ਜੀ ਜੀ, ਹਾਂਜੀ, ਹਾਂ ਹਾਂ ਹਾਂ, ਜੀ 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 ਜੀ, ਹਾਂ ਬਿਲਕੁਲ,
ਉਹਨਾਂ ਦੇ ਧਿਆਨ 'ਚ ਸੀ ਨਾ, ਜੇ ਉਹਨਾਂ ਦੇ ਧਿਆਨ 'ਚ ਇਹਨੂੰ ਬਚਾਉਣਾ ਹੁੰਦਾ ਤੇ ਇਹ ਤਾਂ ਇਕੱਠੇ ਹੀ ਹੈ। ਹੁਣ ਤਾਂ ਪਤਾ ਲੱਗ ਗਿਆ, ਉਦੋਂ ਤਾਂ ਭੁਲੇਖਾ ਸੀ।
ਜੀ ਜੀ ਜੀ, ਹੂੰ
ਇਹਨਾਂ ਨੂੰ ਬਚਾਉਣ ਦਾ ਉਹਨਾਂ ਦਾ ਕੋਈ ਪ੍ਰੋਗਰਾਮ ਹੀ ਨਹੀਂ ਸੀ, ਕਿਉਂਕਿ ਇੱਕ ਲੋਕਾਂ ਦੇ ਚੁਣੇ ਹੋਏ ਜਾਏ, ਇਹ ਕੋਈ ਇਹਨਾਂ ਦੇ ਚੁਣੇ ਦਾ ਜਥੇਦਾਰ ਹੈ ਨਹੀਂ ਜਿਵੇਂ ਅੱਜ ਦੇ ਹੈ।
ਹੂੰ ਜੀ,
ਅੱਜ ਜਥੇਦਾਰ ਇਹਨਾਂ ਦੀ ਜੇਬ ਚੋਂ ਨਿਕਲਦਾ, ਅੱਜ ਐਸਜੀਪੀਸੀ ਪ੍ਰਧਾਨ ਇਹਨਾਂ ਦੀ ਜੇਬ ਚੋਂ ਨਿਕਲਦਾ।
ਹੂੰ ਜੀ
ਇਹ ਜਥੇਦਾਰ ਲੋਕਾਂ ਨੇ ਬਣਾਏ ਹੋਏ ਸੀ, ਪੰਥ ਨੇ, ਪਬਲਿਕ ਨੇ ਚੁਣੇ ਸੀਗੇ, ਉਹ ਉਹਨਾਂ ਨੂੰ ਰੜਕਦੇ ਸੀ।
ਜੀ ਜੀ,
ਮੈਂ ਕਹਿੰਦਾ ਇਹਨਾਂ ਦਾ ਮਰਵਾਉਣ ਵਿੱਚ ਵੀ ਯੋਗਦਾਨ, ਫਿਰ ਰਿਪੋਰਟਾਂ ਜਿਹੜੀਆਂ ਹੈਗੀਆਂ ਉਹ ਛੁਪਾਉਣ ਵਿੱਚ ਵੀ ਯੋਗਦਾਨ, ਸਾਰਾ ਕੁਝ ਵਿੱਚ ਹੈ।
ਹੂੰ ਹੂੰ
ਪਰ ਮੈਂ ਕਹਿੰਦਾ ਬਾਕੀਆਂ ਨੂੰ ਵੀ ਨਾ ਭੁੱਲੀਏ ਇਸ ਗੱਲ ਵਿੱਚ।
ਜੀ,
ਅਸੀਂ ਕਾਂਗਰਸ ਦੇ ਜਿਹੜਾ ਕਾਂਡ ਕੀਤਾ ਹੋਇਆ ਉਹਨੂੰ ਨਾ ਭੁੱਲ ਜਾਈਏ, ਉਹਨੇ ਕੀ ਕੁਛ ਕੀਤਾ ਚੁਰਾਸੀ ਨੂੰ ਨਾ ਭੁੱਲ ਜਾਈਏ, ਇਹਨਾਂ ਦੀਆਂ ਬੇਅਦਬੀ ਨੂੰ ਨਾ ਭੁੱਲ ਜਾਈਏ।
ਹੂੰ ਜੀ, ਹੂੰ ਜੀ,
ਦੂਜੇ ਜਿਹੜੇ ਹੈਗੇ ਇਹਦੇ ਦੇ ਹੁਣ ਦੇ ਨੁਮਾਇੰਦੇ ਅੱਜ ਅੱਜ ਨਵਜੋਤ ਸਿੰਘ ਸਿੱਧੂ ਆ, ਮੈਂ ਅੰਦਰ ਵੀ ਗੱਲ ਕਰਕੇ ਆਇਆ, ਇਹ ਤੁਰਿਆ ਫਿਰਦਾ ਪਿੰਡਾਂ ਵਿੱਚ ਵੀ ਮੈਂ ਜਿਹੜੀ ਹੈਗੀ ਆ ਕਾਂਗਰਸ ਨੂੰ ਦੁਬਾਰਾ ਬਚਾਉਣਾ ਹੈਗਾ।
ਹੂੰ ਜੀ, ਹੂੰ
ਔਰ ਇਹਦੇ ਬੰਦੇ ਨੇ ਕੇਪੀਐਸ ਗਿੱਲ ਬਾਰੇ ਇਹ ਕਿਹਾ ਕਿ ਉਹ ਇੱਕ ਸੰਤ ਸਮਾਨ ਆਦਮੀ ਸੀ, ਪੰਜਾਬ ਦੇ ਹਰ ਗੈਰਤਮੰਦ ਪੰਜਾਬੀ ਨੂੰ ਉਹਦੇ ਜਿਹੜੀ ਮੌਤ ਹੋਈ ਉਹਦਾ ਦੁੱਖ ਹੈ।
ਜੀ, ਹੂੰ ਬਿਲਕੁਲ ਜੀ,
ਇਹੋ ਜਿਹੇ ਬੰਦੇ ਤੁਹਾਡੇ ਪਿੰਡਾਂ ਵਿੱਚ ਹਿੰਮਤ ਕਰ ਜਾਣ ਤੇ ਫਿਰ ਅਸੀਂ ਮਰੇ ਮੁੱਕੇ ਹੀ ਹੋਏ ਹਾਂ, ਸਾਡੇ ਪੱਲੇ ਕੁਝ ਨਹੀਂ ਹੈਗਾ।
ਹੂੰ ਹੂੰ ਹੂੰ
ਜੁੱਤੀਆਂ ਕਿਉਂ ਨਹੀਂ ਲਾਉਂਦੇ ਅਸੀਂ ਲੋਕਾਂ ਨੂੰ?
ਹੂੰ
ਜਦੋਂ ਮੈਂ ਇਹੋ ਜਿਹੇ ਸ਼ਬਦ ਬੋਲਦਾ ਤਾਂ ਬੜੀ ਤਕਲੀਫ ਹੁੰਦੀ ਹੈ ਇਹਨਾਂ ਨੂੰ।
ਹੂੰ
ਇਹ ਤਾਂ ਇਸ ਤੋਂ ਵੀ ਕਿਤੇ ਵੱਧ ਭੈੜੇ ਟਰੀਟਮੈਂਟ ਦੇ ਹੱਕਦਾਰ ਨੇ।
ਜੀ,
ਕੇਪੀਐਸ ਗਿੱਲ ਜਿਹੜਾ ਆਪਾਂ ਤਾਂ ਪੈਂਤੀ ਹਜ਼ਾਰ ਮੌਤਾਂ ਗਿਣ ਲੈਂਦੇ ਹਾਂ, ਤੁਸੀਂ ਖਾਲੜਾ ਸਾਹਿਬ ਵਾਲੀਆਂ ਪੱਚੀ ਗਿਣੋ।
ਜੀ, ਹੂੰ
ਇਸ ਤੋਂ ਇਲਾਵਾ ਹੁਣ ਨਵਾਂ ਇੱਕ ਸੈਗਮੈਂਟ ਮੇਰੇ ਧਿਆਨ 'ਚ ਆਇਆ ਕਿ ਜਿਹੜੇ ਭਗੌੜੇ ਕੀਤੇ ਗਏ ਆ ਉਦੋਂ ਦੇ, ਉਹ ਵੀ ਤਾਂ ਮਾਰੇ ਹੀ ਹੋਏ ਆ।
ਜੀ ਬਿਲਕੁਲ, ਹੂੰ
ਹਜ਼ਾਰਾਂ ਨੌਜਵਾਨ ਹੋਰ ਹੋਊਗਾ ਤੇ ਸਤਰਾਂ ਅੱਸੀ ਹਜ਼ਾਰਾਂ ਨੌਜਵਾਨਾਂ ਦੇ ਕਾਤਲ ਲੋਕਾਂ ਨੂੰ ਜੇ ਸੰਤ ਦੱਸਦੇ ਆ ਤੇ ਫਿਰ ਇਹਨਾਂ ਦਾ ਜੋ ਪੰਜਾਬੀ ਟਰੀਟ ਕਰਨਾ ਚਾਹੀਦਾ ਉਹ ਕਰਨ।
ਜੀ, ਹੂੰ ਹੂੰ ਹੂੰ
ਤੋ ਇਕੱਲੇ ਬਾਦਲਾਂ ਦੀ ਗੱਲ ਨਾ ਕਰੋ, ਇਹ ਸਾਰਾ ਤਾਣਾ ਬਾਣਾ ਠੀਕ ਹੈ। ਜਿਹੜਾ ਕੈਪਟਨ ਅਮਰਿੰਦਰ ਸਿੰਘ ਸੀ, ਅੱਜ ਬੀਜੇਪੀ 'ਚ ਵੜਿਆ ਬੈਠਾ, ਉਹਨੇ ਵੀ ਇਹਦਾ ਬਹੁਤ ਦੁੱਖ ਮਨਾਇਆ ਮਰਨ ਦਾ, ਉਹਨੇ ਵੀ ਕੇਪੀਐਸ ਗਿੱਲ ਦੇ ਮਰਨ ਦਾ ਬਹੁਤ ਦੁੱਖ ਮਨਾਇਆ।
ਹੂੰ ਬਿਲਕੁਲ,
ਤੇ ਇਸ ਕਰਕੇ ਸਾਰੇ ਦੇ ਸਾਰੇ ਇਕੱਠੇ ਆ, ਇਹ ਗੱਲ ਕਲੀਅਰ ਹੋਈ ਵੀ ਹੈ।
ਹੂੰ
ਹੁਣ ਪੰਜਾਬੀਆਂ ਨੂੰ ਜਾਗਣ ਦੀ ਲੋੜ ਹੈ। ਜੇ ਆਪਾਂ ਨਹੀਂ ਜਾਗਣਾ ਫਿਰ ਆਪਣੇ ਨਾਲ ਜੋ ਹੋਈ ਹੈ ਇਹ ਵੀ ਸਾਹਮਣੇ ਤੇ ਗਾਂਹ ਜਿਹੜੀ ਹੋਊਗੀ ਉਹ ਵੀ ਆਉਣ ਵਾਲੇ ਸਮੇਂ 'ਚ ਸਾਹਮਣੇ ਆਉਣ ਵਾਲੀ ਹੈ।
ਹੂੰ ਹੂੰ ਸਿੱਖੋ ਸਾਹਿਬ, ਹਾਲਾਤ ਪਹਿਲਾਂ ਦੀ ਗੱਲ ਕਰ ਲਈਏ ਜਾਂ ਹੁਣ ਦੀ ਗੱਲ ਕਰ ਲਈਏ, ਸਭ ਕੁਝ ਪਹਿਲਾਂ ਵਾਂਗ ਹੀ ਚੱਲ ਰਿਹਾ। ਜੇ ਅਸੀਂ ਸਾਰੇ ਦੇ ਵਿੱਚੋਂ ਨਿਕਲਣਾ, ਨਿਕਲਣ ਦਾ ਤਰੀਕਾ ਕੀ ਹੈਗਾ, ਹੱਲ ਕੀ ਹੈਗਾ?
ਹੱਲ ਇਹੀ ਹੈ ਕਿ ਜਦੋਂ ਜਾਗੇ ਹੋਏ ਲੋਕ ਆਪਣੇ ਨੁਮਾਇੰਦੇ ਚੁਣਨੇ ਸਿੱਖ ਜਾਣਗੇ।
ਹੂੰ ਹੂੰ
ਇਲੈਕਸ਼ਨ ਆਏ ਖੜੇ ਆ ਇਹਦੇ ਪੰਚਾਇਤਾਂ ਦੇ ਸਰਪੰਚ ਚੁਣ ਲਓ ਬਿਨਾਂ ਇਲੈਕਸ਼ਨ ਤੋਂ।
ਹੂੰ ਜੀ।
ਕਿਹਨੇ ਕਿਹਾ ਇਲੈਕਸ਼ਨ ਪਾਰਟੀਆਂ ਦੇ ਹੁਣ?
ਹੂੰ
ਇਹ ਪੰਜਾਬ ਇੱਕ ਪਿੰਡ ਦੇ ਵਿੱਚੋਂ ਜਿਹੜਾ ਹੈਗਾ, ਜੇ ਅਸੀਂ ਆਪਣਾ ਉਹ ਨੁਮਾਇੰਦੇ ਨਹੀਂ ਇੱਕ ਪਿੰਡ ਚਲਾਉਣ ਨੂੰ ਚੁਣ ਸਕਦੇ, ਉਹ ਵੀ ਅਸੀਂ ਬਾਹਰ ਪੁੱਛਾਂਗੇ, ਇਹਨਾਂ ਤੋਂ ਪੁੱਛਾਂਗੇ ਵੀ ਕਿਹੜਾ ਕਾਂਗਰਸੀ ਜਿਤਾਈ ਹੈ ਅਕਾਲੀ, ਤੇ ਫਿਰ ਤੁਹਾਡੇ ਜੁੱਤੀਆਂ ਹੀ ਪੈਣੀਆਂ, ਫਿਰ ਫਿਰ ਇਹੀ ਕੁਝ ਹੋਣਾ ਸਾਡੇ ਨਾਲ।
ਹੂੰ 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 ਹੂੰ
ਤੋ ਇਹ ਇਹ ਹੱਲ ਹੁਣੇ ਜਾਗ ਲੈਣ, ਇਸ ਇਲੈਕਸ਼ਨ ਦੇ ਵਿੱਚ ਜਿਹੜੀ ਸਰਬਸੰਮਤੀਆਂ ਕਰ ਲੈਣ, ਤੇ ਇਸ ਤਰ੍ਹਾਂ ਉਹ ਵੱਲ ਆ ਜਾਊਗਾ।
ਹੂੰ ਹੂੰ
ਗਾਂਹ ਆਉਣ ਵਾਲੇ ਸਮੇਂ ਵਿੱਚ ਆਮ ਘਰਾਂ ਦੇ ਵਿੱਚੋਂ ਉੱਠੇ ਹੋਏ ਪੁੱਤ ਕਿਉਂ ਨਾ ਇੱਥੇ ਜਿਹੜੇ ਇਹਨਾਂ ਕੁਰਸੀਆਂ ਤੇ ਬਹਿ ਕੇ ਕੁਝ ਦੇਣ?
ਹੂੰ
ਇਹਨਾਂ ਦੇ ਘਰੇ ਦੇ ਸੱਪਾਂ ਦੇ ਘਰੇ ਸਪੋਲੀਏ ਜੰਮੇ ਹੋਏ ਆ, ਇਹਨਾਂ ਤੋਂ ਕੀ ਲਾਉਂਗੇ ਤੁਸੀਂ?
ਹੂੰ ਹੂੰ ਲੋਕਾਂ ਪਰ ਇਸ ਵਾਰ ਵੀ ਆਮ ਘਰਾਂ ਦੇ ਸਮਝ ਕੇ ਚੁਣੇ ਸੀ
ਉਹ ਚੁਣੇ ਸੀ ਤਾਂ ਫਿਰ ਕੋਈ ਗੱਲ ਨਹੀਂ, ਭੁਲੇਖਾ ਤਾਂ ਦੂਰ ਹੋ ਗਿਆ। ਜੇ ਇਹ ਨਾ ਚੁਣੇ ਹੁੰਦੇ ਸਾਨੂੰ ਅੱਜ ਵੀ ਭੁਲੇਖਾ ਰਹਿਣਾ ਸੀ ਕਿ ਆਮ ਆਦਮੀ ਪਾਰਟੀ ਪਤਾ ਨਹੀਂ ਕੀ ਕਰ ਦਿੰਦੀ ਆ ਕੇ।
ਜੀ। ਹੂੰ ਜੀ।
ਚੰਗਾ ਹੋ ਗਿਆ ਇਹ।
ਹੂੰ
ਇਹ ਲਟੇਰੇ ਜਿਹੜੇ ਹੈਗੇ ਆ ਇੰਨੇ ਐਕਸਪਰਟ ਨਹੀਂ ਹੈਗੇ ਜਿੰਨੇ ਪੁਰਾਣੇ ਸੀਗੇ।
ਜੀ।
ਅੱਜ ਪੰਜਾਬ ਉਹਨਾਂ ਲੁੱਟਿਆ ਠੱਗਿਆ ਨਹੀਂ ਜਾ ਰਿਹਾ ਕਿਉਂਕਿ ਇਹਨਾਂ ਨੂੰ ਵੱਲ ਨਹੀਂ ਹੈ।
ਹੂੰ
ਲੁੱਟਿਆ ਠੱਗਿਆ ਜਾ ਰਿਹਾ ਪਰ ਸਿੱਧਾ ਅਫਸਰਾਂ ਦੀ ਜੇਬਾਂ ਜਾ ਰਿਹਾ। ਅੱਜ ਅਫਸਰ ਦਾ ਰਾਜ ਹੈ, ਅੱਜ ਕੋਈ ਸਰਕਾਰ ਨਹੀਂ।
ਹੂੰ ਜੀ।
ਅੱਜ ਇਹਨਾਂ ਦੇ ਐਮਐਲਏ, ਇੰਸਪੈਕਟਰ, ਡਿਪਟੀਆਂ ਦੇ ਘਰਾਂ 'ਚ ਤੁਰੇ ਫਿਰਦੇ ਆ। ਇਹ ਸਰਕਾਰ ਹੈ?
ਹੂੰ ਹੂੰ
ਇਸ ਕਰਕੇ ਕੋਈ ਸਰਕਾਰ ਨਹੀਂ, ਅਫਸਰ ਦਾ ਰਾਜ ਹੈ। ਇਸ ਕਰਕੇ ਅਫਸਰ ਹੀ ਚਾਹੁੰਦੇ ਹੁੰਦੇ ਆ, ਅਫਸਰ ਹੀ ਚਾਹੁੰਦੇ ਆ ਅਗਲੀ ਵਾਰੀ ਅਕਾਲੀ ਕਾਂਗਰਸੀਆਂ 'ਚ ਕੋਈ ਆਵੇ, ਕਿਉਂਕਿ ਉਹਨਾਂ ਦਾ ਸਾਰਾ ਕੁਝ ਇਹਨਾਂ ਨਾਲ ਤਾਣਾ ਬਾਣਾ ਇਕੱਠਾ ਹੈ।
ਜੀ। ਹੂੰ
ਇਸ ਕਰਕੇ ਅਫਸਰ ਦੇ ਰਾਜ ਤੋਂ ਬਚਣ ਦੀ ਲੋੜ ਆ। ਅਸੀਂ ਜਦੋਂ ਪਿੰਡ ਬਚਾ ਲਾਂਗੇ, ਆਪਦੀ ਸੱਥ ਬਚਾ ਲਾਂਗੇ, ਉਦੋਂ ਅਸੀਂ ਜਿਹੜਾ ਹੈਗਾ ਆਪਣਾ ਸਟੇਟ ਵੀ ਬਚਾ ਲਾਂਗੇ।
ਜੀ। ਹੂੰ
ਤੇਰਾਂ ਹਜ਼ਾਰ ਪਿੰਡਾਂ ਨੂੰ ਮੈਂ ਕਹਿੰਦਾ ਪੰਜਾਬ ਕਹਿੰਦੇ ਆ, ਹੋਰ ਪਿੰਡ ਪੰਜਾਬ ਕੋਈ ਵੱਖਰੀ ਥਾਂ ਨਹੀਂ ਵਸਦਾ।
ਹੂੰ ਬਿਲਕੁਲ।
ਤੋ ਇਹ ਪੰਜਾਬੀਆਂ ਨੂੰ ਜਾਗਣ ਦੀ ਲੋੜ ਆ, ਘੱਟੋ ਘੱਟ ਹੁਣ ਦੀ ਸਰਪੰਚੀ ਦੀ ਲੋੜ ਆ।
ਹੂੰ ਧੰਨਵਾਦ ਸਿੱਖ। ਸਾਡੇ ਨਾਲ ਭਾਈ ਲਖਵੀਰ ਸਿੰਘ ਮਹਾਲਮ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਤੋਂ ਮੌਜੂਦ ਹੈਗੇ ਨੇ, ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਉਸ ਤੋਂ ਪਹਿਲਾਂ ਚੈਨਲ ਤੇ ਸਵਾਗਤ ਕਰ ਲੈਣੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਇਕੱਠ ਦਾ ਮੁੱਖ ਟੀਚਾ ਕੀ ਹੈ?
ਅੱਜ ਦੇ ਇਕੱਠ ਦਾ ਮੁੱਖ ਟੀਚਾ ਇਹ ਆ ਵੀ ਜਿਸ ਹਾਲਾਤਾਂ 'ਚ ਭਾਈ ਗੁਰਦੇਵ ਸਿੰਘ ਕੌਂਕੇ ਦੀ ਸ਼ਹਾਦਤ ਹੋਈ, ਜਿਹੜੇ ਪੁਲਿਸ ਅਫਸਰਾਂ ਨੇ ਕਿਹਨਾਂ ਦੇ ਕਹਿਣ ਤੇ ਉਹਨਾਂ ਨੂੰ ਘਰੋਂ ਚੁੱਕ ਕੇ ਸ਼ਹੀਦ ਕੀਤਾ ਗਿਆ, ਅੱਜ ਦਾ ਮੁੱਖ ਏਜੰਡਾ ਇਹ ਸੀਗਾ ਵੀ ਉਹਨਾਂ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ ਅੱਜ ਜਿਹੜੇ ਜਿਨ੍ਹਾਂ ਦੇ ਕਹਿਣ ਤੇ ਕਿਹਨਾਂ ਦੀ ਸਰਕਾਰ ਵਿੱਚ ਹੋਈ ਸ਼ਹਾਦਤ ਹੋਈ, ਕਾਂਗਰਸ ਸਰਕਾਰ ਬੇਅੰਤੂ ਬੁੱਚੜ ਦੀ ਸਮੇਂ ਹੋਈ, ਕੇਪੀਐਸ ਗਿੱਲ, ਡੀਐਸਪੀ ਘੋਟ, ਐਸਐਸਪੀ ਘੋਟਣਾ, ਜਿਨ੍ਹਾਂ ਨੇ ਸ਼ਹੀਦ ਕੀਤਾ।
ਹੂੰ ਜੀ। ਹੂੰ ਹੂੰ ਜੀ। ਹੂੰ
ਬੇਸ਼ੱਕ ਮੈਂ ਇੱਕ ਮੇਰੀ ਵੱਖਰੀ ਵਿਚਾਰਧਾਰਾ ਕਹਿ ਰਿਹਾ ਵੀ ਮੈਂ ਕੌਮ ਨੂੰ ਬੇਨਤੀ ਕਰਾਂਗਾ ਕਿਹੜੇ ਪੰਜ ਪਿਆਰੇ ਸਾਹਿਬ ਅੱਗੇ ਲੱਗੇ ਨੇ, ਬੇਸ਼ੱਕ ਉਹ ਪਰਿਵਾਰ ਕੋਲ ਵਾਧੂ ਧੰਨ ਹੋਊਗਾ, ਫਿਰ ਉਹਨਾਂ ਦੇ ਬੇਸ਼ੱਕ ਉਹ ਮਰ ਚੁੱਕੇ ਨੇ, ਪਰ ਉਹਨਾਂ ਤੇ ਕਲੇਮ ਕਰਕੇ ਉਹਨਾਂ ਤੋਂ ਕਿਹੜੀ ਭਾਈ ਗੁਰਦੇਵ ਸਿੰਘ ਕੌਂਕੇ ਦਾ ਕਤਲ ਦਾ ਸਾਰਾ ਕਲੇਮ ਉਹਨਾਂ ਨੂੰ ਪਾਉਣਾ ਚਾਹੀਦਾ ਹੈ।
ਹੂੰ ਜੀ।
ਉਹ ਭਾਵੇਂ ਐਸਐਸਪੀ ਸੀ, ਭਾਵੇਂ ਡੀਐਸਪੀ ਸੀ, ਭਾਵੇਂ ਉਸ ਟਾਈਮ ਦੀ ਮੌਜੂਦਾ ਸਰਕਾਰ ਸੀ।
ਹੂੰ ਹੂੰ
ਪਰ ਅੱਜ ਉਸੇ ਚੀਜ਼ ਤੇ ਵਿਚਾਰਾਂ ਹੋਈਆਂ ਨੇ ਵੀ ਭਾਈ ਗੁਰਦੇਵ ਸਿੰਘ ਕੌਂਕੇ ਸਾਹਿਬ ਦੇ ਕਾਤਲਾਂ ਨੂੰ ਸਜ਼ਾ ਕਿਵੇਂ ਦਵਾਈ ਜਾਵੇ।
ਹੂੰ
ਦੂਸਰਾ ਮੁੱਦਾ ਹੈਗਾ ਵੀ ਜੋ ਸ਼੍ਰੋਮਣੀ ਕਮੇਟੀ ਸਾਡੇ ਸ਼ਹੀਦਾਂ ਦੇ ਸਾਡੇ ਬਜ਼ੁਰਗਾਂ ਨੇ ਆਪਣਾ ਖੂਨ ਡੋਲ ਕੇ ਸਿਰਜੀ, ਉਹ ਸ਼੍ਰੋਮਣੀ ਕਮੇਟੀ ਇੱਕ ਧਿਰ ਦੀ ਖਰਖੇਲ ਬਣ ਕੇ ਰਹਿ ਗਈ ਇਕੱਲੇ ਬਾਦਲ ਪਰਿਵਾਰ ਦੀ।
ਹੂੰ ਹੂੰ
ਜੇ ਅੱਜ ਸਾਡੀ ਸ਼੍ਰੋਮਣੀ ਕਮੇਟੀ ਯਾਦ ਹੁੰਦੀ ਤਾਂ ਸਾਨੂੰ ਅੱਜ ਇੱਥੇ ਇਕੱਠ ਕਰਨ ਦੀ ਲੋੜ ਨਹੀਂ ਪੈਣੀ ਸੀ, ਵੀ ਇੰਨੇ ਸੰਗਤਾਂ ਨੂੰ ਇੱਥੇ ਤੇਲ ਬਾਲ ਕੇ ਨਹੀਂ ਆਉਣਾ ਪੈਣਾ ਸੀ।
ਜੀ।
ਉਸੇ ਟਾਈਮ ਤੇ ਹੀ ਸ਼੍ਰੋਮਣੀ ਕਮੇਟੀ ਕੇਸ ਚੁੱਕਦੀ ਤੇ ਉਹ ਕਿਹੜੇ ਗੁਰਦੇਵ ਸਿੰਘ ਕੌਂਕੇ ਦੇ ਕਾਤਲ ਸੀ ਉਹਨਾਂ ਨੂੰ ਉਸੇ ਟਾਈਮ ਸਜ਼ਾ ਮਿਲ ਜਾਣੀ ਸੀ।
ਹੂੰ ਹੂੰ
ਤੇ ਉਹਨੂੰ ਬਦਲਾਅ ਕਰਨ ਲਈ, ਸ਼੍ਰੋਮਣੀ ਕਮੇਟੀ ਯਾਦ ਕਰਾਉਣ ਲਈ ਜੋ ਪੰਜ ਪਿਆਰਿਆਂ ਨੇ ਇੱਕ ਕਮੇਟੀ ਬਣਾਈ ਹੈ, ਪੰਜ ਸਿੰਘ ਸਾਹਿਬ, ਪੰਜ ਪ੍ਰਧਾਨੀ, ਵੀ ਲੋਕਾਂ ਨੂੰ ਘਰ ਘਰ ਪਿੰਡ ਪਿੰਡ ਜਾ ਕੇ ਜਾਗਰਤ ਕਰਨਾ ਵੀ ਜਿਹੜੀ ਬਾਦਲ ਦਾ ਕਬਜ਼ਾ ਹੋ ਚੁੱਕਾ ਸਾਡੀ ਪ੍ਰਬੰਧਕ ਕਮੇਟੀ, ਸਾਡੀ ਸ਼ਹੀਦਾਂ ਦੀ ਕਮੇਟੀ ਤੇ, ਉਹਨੂੰ ਯਾਦ ਕਰਾ ਕੇ ਜਿਹੜੀਆਂ ਇਲੈਕਸ਼ਨ ਲੜਨ ਵਾਲੀਆਂ ਧਿਰਾਂ ਨੇ ਉਹਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਕੇ ਤੇ ਇੱਕ ਦੇ ਮੁਕਾਬਲੇ ਇੱਕ ਉਮੀਦਵਾਰ ਖਿਲਾਰ ਕੇ ਜੇ ਕੌਮ ਨੂੰ ਜਿਹੜੀ ਹੈ ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਯਾਦ ਹੋ ਜਾਵੇ, ਸਾਡੀ ਸ਼੍ਰੋਮਣੀ ਕਮੇਟੀ ਯਾਦ ਹੋ ਜਾਵੇ, ਤੇ ਬਾਕੀ ਜਥੇਬੰਦੀਆਂ ਨੂੰ ਕਿਹੜੀ ਕਿਰਤੀ ਸਿੱਖ ਸੰਘਰਸ਼ ਲੜਦੇ ਨੇ ਉਹਨਾਂ ਨੂੰ ਲੜਨ ਦੀ ਮੈਂ ਸਮਝਦਾ ਲੋੜ ਨਹੀਂ ਪਵੇਗੀ।
ਜੀ, ਜੀ,
ਸਾਡੀ ਸ਼੍ਰੋਮਣੀ ਕਮੇਟੀ ਕੋਲੇ ਬਜਟ ਹੀ ਇੰਨਾ ਹੈ, ਉਹ ਕਿੰਨੇ ਮਰਜ਼ੀ ਮਹਿੰਗੇ ਵਕੀਲ ਕਰਕੇ ਪੰਥ ਦੀਆਂ ਲੜਾਈਆਂ ਲੜ ਸਕਦੀਆਂ ਨੇ। ਕਿਤੋਂ ਸਾਡੀ
ਸ਼੍ਰੋਮਣੀ ਕਮੇਟੀ ਨੇ ਇਕੱਠੇ ਹੋ ਕੇ ਇੱਕ ਪੈਨਲ ਬਣਾ ਕੇ ਜਥੇਦਾਰ ਸਾਹਿਬ ਦੇ ਪਰਿਵਾਰ ਦੇ ਕੋਲੋਂ ਸ਼ਿਕਾਇਤ ਤਾਂ ਦਰਜ ਕਰਵਾ ਦਿੱਤੀ ਪਿਛਲੇ ਦਿਨ, ਪਰ ਉਹਦੇ ਵਿੱਚ ਜਿਹੜੇ ਬਾਦਲਾਂ ਦੇ ਯਾਰ ਪੁਲਸੀਏ ਦੱਸੇ ਜਾਂਦੇ ਨੇ ਉਹਨਾਂ ਦੇ ਨਾਮ ਤੱਕ ਦਰਜ ਨਹੀਂ ਕੀਤੇ। ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਉਹ ਤਾਂ ਨਾ ਇੱਕ ਡਰਾਮੇਬਾਜ਼ੀ ਆ। ਕਿੱਦਾਂ ਦਾ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਚੁੱਕਿਆ ਨਾ ਉਦੋਂ ਨੂੰ ਪ੍ਰਕਾਸ਼ ਸਿੰਘ ਬਾਦਲ ਦੀਆਂ ਰਿਕਾਰਡਿੰਗਾਂ ਉੱਥੇ ਡੀਐਸਪੀ ਨੂੰ ਐਸਐਸਪੀ ਨੂੰ ਫੋਨ ਕਰ ਕਹਿੰਦਾ ਵੀ ਭਾਈ ਗੁਰਦੇਵ ਸਿੰਘ ਕੌਂਕੇ ਸਾਹਿਬ ਪ੍ਰਸ਼ਾਦਾ ਘਰ ਦਾ ਨਹੀਂ ਬਾਹਰ ਦਾ ਨਹੀਂ ਛਕਦੇ, ਘਰ ਦਾ ਛਕਦੇ ਆ।
ਜੀ, ਬਿਲਕੁਲ।
ਤੇ ਜੇ ਉਸੇ ਟਾਈਮ ਹੀ ਪੰਥ ਦਾ ਲੀਡਰ ਸੀ, ਕਾਂਗਰਸ ਸਰਕਾਰ ਸੀ, ਬਾਦਲ ਆਪਦਾ ਪੰਥ ਦਾ ਲੀਡਰ ਕਹਾਉਂਦਾ ਸੀ, ਉਸੇ ਟਾਈਮ ਆਣ ਕੇ ਇਕੱਠ ਕਰਕੇ ਇੱਥੇ ਜਗਰਾਉਂ ਵਿੱਚ ਕੌਮ ਨੂੰ ਆਵਾਜ਼ ਦਿੰਦਾ ਵੀ ਭਾਈ ਗੁਰਦੇ ਆਪਣਾ ਕੌਮ ਦਾ ਜਥੇਦਾਰ ਚੁੱਕ ਲਿਆ ਏ, ਤੇ ਇੱਥੇ ਭਾਈ ਗੁਰਦੇਵ ਸਿੰਘ ਦੀ ਕੌਂਕੇ ਦੀ ਸ਼ਹਾਦਤ ਨਹੀਂ ਹੋਣੀ ਸੀ।
ਜੀ, ਹੂੰ ਹਾਂ ਹਾਂ
ਮੈਂ ਇਹ ਗੱਲ ਸਮਝਦਾ ਬਾਦਲ ਪਰਿਵਾਰ ਬੱਤੀ ਸਾਲ ਤੋਂ ਉਹਨਾਂ ਦੀ ਸ਼ਹਾਦਤ ਨੂੰ ਨੱਪ ਕੇ ਬੈਠੇ ਹੋਏ ਸੀ। ਜੇ ਉੱਨੀ ਸੌ ਨੜਿਨਵੇਂ ਜੇ ਉੱਨੀ ਸੌ ਅਠਾਨਵੇਂ ਜੇ ਰਿਪੋਰਟ ਆਈ ਆ ਤੇ ਉਦੋਂ ਬਾਅਦ ਦੋ ਵਾਰੀ ਮੁੱਖ ਮੰਤਰੀ ਬਣ ਚੁੱਕਾ, ਦਸ ਸਾਲ ਲਗਾਤਾਰ ਕਿੰਨਾ ਸਰਕਾਰ ਰਹੀ ਆ, ਉਹਨਾਂ ਭਾਈ ਗੁਰਦੇਵ ਸਿੰਘ ਕੌਂਕੇ ਦਾ ਨਾਂ ਤੱਕ ਨਹੀਂ ਲਿਆ। ਤੇ ਇਹ ਉਹਨੂੰ ਡਰਾਮੇਬਾਜ਼ੀ ਆ, ਪਰਿਵਾਰ ਦੇ ਕੋਲ ਆਣ ਕੇ ਸਰੋਪੇ ਪਵਾ ਰਹੇ ਨੇ। ਉਹਨਾਂ ਦੇ ਕਿਹੜੇ ਇੱਥੇ ਚਮਚੇ ਨੇ ਪਿੰਡ ਦੇ ਵਿੱਚ ਬੈਠੇ ਹੋਏ ਜਾਂ ਆਸੇ-ਪਾਸੇ ਉਹਨਾਂ ਦੇ ਚਮਚੇ ਬਾਦਲਾਂ ਦੇ ਬੈਠੇ ਹੋਏ ਨੇ, ਉਹ ਗੱਲਾਂ ਕਰਕੇ ਪਰਿਵਾਰ ਨੂੰ ਚਲੋ ਜੋ ਵੀ ਮੈਂ ਤਾਂ ਪਰਿਵਾਰ ਦਾ ਵੀ ਧੰਨਵਾਦ ਕਰਾਂ ਕਿ ਨਾ ਇੰਨਾ ਲੰਮਾ ਸਮਾਂ ਆਪਣੇ ਸ਼ਹੀਦੀ ਜਾਂ ਆਪਣੇ ਪਰਿਵਾਰ ਦੀ ਲੜਾਈ ਲੜੀ ਆ, ਪਰ ਇਹ ਲੜਾਈ ਪਰਿਵਾਰ ਤਾਂ ਲੜ ਰਿਹਾ ਏ, ਪਰ ਲੜਨੀ ਕੌਮ ਨੂੰ ਚਾਹੀਦਾ ਸੀ, ਕਿਉਂਕਿ ਸਾਡੀ ਸ਼੍ਰੋਮਣੀ ਕਮੇਟੀ ਮਹਾਨ ਸੰਸਥਾ ਸੀ ਸ਼ਹੀਦਾਂ ਦੀ, ਉਹਨੇ ਲੜਨੀ ਸੀ।
ਹੂੰ ਹੂੰ
ਜਾਂ ਜਿਨ੍ਹਾਂ ਨੇ ਪੰਜ ਵਾਰੀ ਮੁੱਖ ਮੰਤਰੀ ਬਣ ਕੇ ਕੌਮ ਦੀਆਂ ਵੋਟਾਂ ਲੈ ਕੇ, ਪੰਥ ਦੀਆਂ ਵੋਟਾਂ ਲੈ ਕੇ ਜਦੋਂ ਇਲੈਕਸ਼ਨ ਆਉਂਦਾ ਸੀ ਉਦੋਂ ਬੰਦੀ ਸਿੰਘਾਂ ਦੀ ਗੱਲ ਕਰਕੇ ਜਾਂ ਹੋਰ ਕਿਹੜੇ ਮੁੱਦੇ ਚੁਰਾਸੀ ਦੀ ਗੱਲ ਕਰਕੇ ਜਾਂ ਉਹਨੇ ਹੋਰ ਕਿਹੜੇ ਮੋਰਚਿਆਂ ਦਿੱਲੀ ਦੀ ਦੰਗਿਆਂ ਦੀ ਗੱਲ ਕਰਕੇ ਵੋਟਾਂ ਲੈਂਦਾ ਰਿਹਾ, ਪਰ ਉਹਨੇ ਕੌਮ ਦਾ ਕੋਈ ਸਵਾਰਿਆ ਨਹੀਂ ਗਾ। ਮੈਂ ਇਹ ਸਮਝਦਾ ਕੌਮ ਨੂੰ ਕੁਛ ਨਹੀਂ ਦਿੱਤਾ। ਇਹਦੇ ਪਿੱਛੇ ਜਿੰਨੀ ਦੋਸ਼ੀ ਕਾਂਗਰਸ ਪਾਰਟੀ ਏ, ਬੇਅੰਤ ਬੁੱਚੜ ਦੀ ਸਰਕਾਰ ਆ ਜਾਂ ਕੇਪੀਐਸ ਗਿੱਲ ਆ, ਉਹ ਤੋਂ ਵੱਧ ਦੋਸ਼ੀ ਬਾਦਲ ਪਰਿਵਾਰ ਆ, ਜੋ ਕਿ ਜਿਨ੍ਹਾਂ ਨੇ ਫੋਨ ਕਰਤਾ ਵੀ ਉਹ ਰੋਟੀ ਘਰ ਦੀ, ਇਹ ਪਤਾ ਏ ਵੀ ਉਹ ਰੋਟੀ ਬਾਹਰ ਦੀ ਨਹੀਂ ਖਾਂਦਾ ਜਥੇਦਾਰ ਸਾਹਿਬ, ਉਸੇ ਟਾਈਮ ਆਂਦਾ ਕੌਮ ਨੂੰ ਕਾਲ ਦਿੰਦਾ, ਇੱਥੇ ਇਕੱਠ ਹੁੰਦਾ ਜਗਰਾਉਂ ਵਿੱਚ।
ਹੂੰ ਹੂੰ
ਤੇ ਮੈਂ ਸਮਝਦਾ ਭਾਈ ਗੁਰਦੇਵ ਸਿੰਘ ਕੌਂਕੇ ਦੀ ਸ਼ਹਾਦਤ ਨਹੀਂ ਹੋਣੀ ਸੀ।
ਹੂੰ
ਇਹਦੇ ਦੋਸ਼ੀ ਕਿੰਨੇ ਕਾਂਗਰਸ ਆ, ਜਿੰਨਾ ਕੇਪੀ ਗਿੱਲ ਆ, ਕਿੰਨਾ ਸਵਰਨ ਘੋਟਣਾ, ਉਹਨਾਂ ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਵੀ ਇਹਦਾ ਦੋਸ਼ੀ ਆ।
ਜਿਵੇਂ ਅੱਜ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਹਣਾ ਦੇ ਸਬੰਧ ਦੇ ਵਿੱਚ, ਉਹਨਾਂ ਦੀ ਸ਼ਹਾਦਤ ਦੇ ਸਬੰਧ ਦੇ ਵਿੱਚ ਇਕੱਤਰਤਾ ਹੋਈ ਹੈ, ਇਸੇ ਤਰੀਕੇ ਦੇ ਨਾਲ ਕੁਝ ਦਿਨ ਪਹਿਲਾਂ, ਤਿੰਨ ਕੁ ਦਿਨ ਪਹਿਲਾਂ ਇੱਥੇ ਇੱਕ ਇਨਸਾਫ ਜਿਹੜਾ ਮਾਰਚ ਆ ਉਹ ਕੀਤਾ ਜਾਂਦਾ ਆ ਭਾਈ ਬਲਦੇਵ ਸਿੰਘ ਵਡਾਲਾ ਹਣਾ ਦੇ ਵੱਲੋਂ ਇਹਨਾਂ ਹੀ ਪਿੰਡਾਂ ਦੇ ਵਿੱਚ।
ਹੂੰ ਹੂੰ ਹੂੰ
ਕੌਂਕੇ ਕਲਾਂ ਤੋਂ ਜਿਹੜੀ ਉਹਦੀ ਸ਼ੁਰੂਆਤ ਆ ਉਹ ਹੁੰਦੀ ਆ, ਭਾਈ ਹਰਪ੍ਰੀਤ ਸਿੰਘ ਮਖੂ ਪਹੁੰਚਦੇ ਨੇ, ਸਰਦਾਰ ਪ੍ਰੀਤ ਸਿੰਘ ਸੈਣੀ ਪਹੁੰਚਦੇ ਨੇ, ਪਰ ਜਿਹੜਾ ਗੁਰੂ ਘਰ ਹੈਗਾ ਜਿਹੜਾ ਅੱਜ ਵੀ ਐਸਜੀਪੀਸੀ ਦੇ ਅਧਿਕਾਰ ਖੇਤਰ ਦੇ ਵਿੱਚ ਚੱਲ ਰਿਹਾ, ਛੇਵੇਂ ਪਾਤਸ਼ਾਹੀ ਦਾ ਸਥਾਨ ਹੈਗਾ, ਉੱਥੋਂ ਸਰੂਪ ਦੇਣ ਤੋਂ ਮਨਾ ਕਰ ਦਿੱਤਾ ਜਾਂਦਾ, ਭਾਈ ਨਹੀਂ ਸਰੂਪ ਨਹੀਂ ਦਿੱਤਾ ਜਾਵੇਗਾ।
ਹੂੰ
ਜੇ ਲਾਗਲੇ ਕਿਸੇ ਪਿੰਡ ਦੇ ਵਿੱਚ ਗੱਲਬਾਤ ਕਰਦੇ ਨੇ ਕਿ ਸਾਨੂੰ ਭਾਈ ਸਰੂਪ ਦੇ ਦਿਓ, ਇੱਥੇ ਤਾਂ ਮਨਾ ਕਰ ਦਿੱਤਾ, ਤੇ ਉੱਥੇ ਵੀ ਪੁਲਿਸ ਭੇਜ ਦਿੱਤੀ ਜਾਂਦੀ ਹੈ ਕਿ ਨਹੀਂ ਭਾਈ ਇਹਨਾਂ ਨੂੰ ਸਰੂਪ ਨਹੀਂ ਦੇਣੇ। ਸਰੂਪ ਕੀ ਬਾਦਲ ਪਰਿਵਾਰ ਦੀ ਨਿੱਜੀ ਜਾਇਦਾਦ ਥੋੜ੍ਹੀ ਨੇ? ਕਿਉਂ ਅਜਿਹਾ ਕਰ ਰਹੇ ਐਸਜੀਪੀਸੀ, ਅਜਿਹਾ ਕਿਉਂ ਕਰ ਰਹੀ ਹੈ?
ਗੱਲ ਇਹ ਹੈਗੀ ਹੈ ਵੀ ਬਾਦਲ ਪਰਿਵਾਰ ਦੀ ਨਿੱਜੀ ਜਾਇਦਾਦ ਨਹੀਂ, ਫਿਰ ਜਦੋਂ ਉਹਨਾਂ ਦੀ ਸਰਕਾਰ ਆ ਸਾਰੇ ਪਾਸੇ, ਜੇ ਹੁਣ ਸ਼੍ਰੋਮਣੀ ਪੰਜਾਬ ਸਰਕਾਰ ਏ, ਇਹ ਵੀ ਆਪਦਾ ਪੱਖ ਬਚਾਉਣਾ ਚਾਹੁੰਦੀ ਵੀ ਗੱਲ ਮੇਰੇ ਤੇ ਨਾ ਆਵੇ, ਉਹਨਾਂ ਸਰੂਪ ਤਾਂ ਨਹੀਂ ਦਵਾਏ ਸਰਕਾਰ ਨੂੰ ਕਹਿ ਕੇ, ਤੇ ਸ਼੍ਰੋਮਣੀ ਕਮੇਟੀ ਨੇ ਤਾਂ ਨਹੀਂ ਦਿੱਤੇ ਵੀ ਸਾਡਾ ਕਿਹੜਾ ਪਾਜ ਆ ਭਾਈ ਬਲਦੇਵ ਸਿੰਘ ਵਡਾਲਾ ਜਾਂ ਕਿਹੜੇ ਕੌਮ ਦੇ ਬੁਲਾਰੇ ਆਏ ਨੇ, ਉਹ ਸਾਡਾ ਪਾਜ ਨੰਗਾ ਕਰਨਗੇ, ਵੀ ਇਹਨਾਂ ਦਾ ਇਕੱਠ ਨਾ ਹੋਵੇ ਤੇ ਮਾਰ ਸਰੂਪ ਨੇ।
ਹੂੰ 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 ਹੂੰ
ਉਹਨੇ ਸੋਚ ਪਹਿਲੋਂ ਲਾ ਕੇ ਪੰਥ ਦੇ ਵਿਰੁੱਧ ਰਹੀ ਤੇ ਪੰਥ ਦੇ ਵਿਰੁੱਧ ਰਹੇਗੀ। ਕਿੰਨਾ ਚਿਰ ਬਾਦਲ ਪਰਿਵਾਰ ਜਾਂ ਸ਼੍ਰੋਮਣੀ ਕਮੇਟੀ ਦੇ ਪਾਸੇ ਨਹੀਂ ਹੁੰਦਾ, ਓਨਾ ਚਿਰ ਕਾਲ ਪੰਥ ਦਾ ਕੌਮ ਦਾ ਭਲਾ ਨਹੀਂ ਹੋ ਸਕਦਾ। ਇਹਨਾਂ ਦੀ ਨਰੈਣੂ ਵਾਲੀ ਸੋਚ ਆ, ਨਰੈਣੂ ਦੀ ਸੋਚ ਦੇ ਧਾਰਨੀ ਪਰਿਵਾਰ ਆ, ਤੇ ਸ਼੍ਰੋਮਣੀ ਕਮੇਟੀ ਜਦੋਂ ਸਾਡੀਆਂ ਤਿੰਨ ਸੌ ਅਠਾਈ ਸਰੂਪਾਂ ਦਾ ਇਨਸਾਫ ਹੈ, ਇਹਨੂੰ ਡਾਂਗਾ ਮਾਰ ਕੇ ਬਾਹਾਂ ਭੰਨ ਸਕਦੇ ਆ, ਸਾਡੀਆਂ ਦਸਤਾਰਾਂ ਦੀ ਬੇਅਦਬੀ ਕਰ ਸਕਦੇ ਆ, ਸਾਡੀਆਂ ਧੀਆਂ ਦੀ ਬੇਅਦਬੀ ਕਰ ਸਕਦੇ, ਭੈਣਾਂ ਦੇ ਕਦੋਂ ਕਕਾਰ ਲਾਏ ਜਾ ਸਕਦੇ ਉੱਥੇ, ਤੇ ਉਸ ਸ਼੍ਰੋਮਣੀ ਕਮੇਟੀ ਤੋਂ ਕੀ ਕੌਮ ਆਸ ਰੱਖ ਸਕਦੀ?
ਹੂੰ ਹੂੰ ਹੂੰ
ਕਿਸੇ ਤਰ੍ਹਾਂ ਦੀ ਆਸ ਨਹੀਂ ਰੱਖੀ ਜਾ ਸਕਦੀ।
ਹੂੰ
ਇਹ ਤਾਂ ਓਨਾ ਚਿਰ ਹੀ ਆਸ ਆ ਜਿੱਦਾਂ ਕੌਮ ਇਕੱਠੀ ਹੋ ਜਾਵੇ, ਇੱਕ ਪਲੇਟਫਾਰਮ ਤੇ ਇਕੱਠੀ ਹੋ ਕੇ ਇਲੈਕਸ਼ਨ ਲੜ ਕੇ ਇਹਨਾਂ ਨੂੰ ਪਾਸੇ ਕੀਤਾ ਜਾਵੇ ਤੇ ਸਾਡੇ ਕੌਮ ਦੇ ਕਿਹੜੇ ਅਸਲੀ ਪੰਥ ਦੇ ਪਹਿਰੇਦਾਰ ਉਸ ਕਮੇਟੀ 'ਚ ਲਿਆਂਦੇ ਜਾਣ, ਤੇ ਫਿਰ ਪੰਥ ਦਾ ਕੌਮ ਦਾ ਭਲਾ ਹੋ ਸਕਦਾ ਜੀ।
ਹੂੰ ਹੂੰ ਸਰਦਾਰ ਪ੍ਰੀਤ ਸਿੰਘ ਸੈਣੀ ਹਣੀ, ਬਲਦੇਵ ਸਿੰਘ ਵਡਾਲਾ ਹਣੀ ਜਾਂ ਸਦਭਾਵਨਾ ਦਲ ਦੇ ਹੋਰ ਸਿੰਘ ਭਾਈ ਹਰਪ੍ਰੀਤ ਸਿੰਘ ਮਖੂ, ਇਹਨਾਂ ਨੂੰ ਸਰੂਪ ਨਹੀਂ ਦਿੱਤਾ ਜਾਂਦਾ, ਕਿਹਾ ਜਾਂਦਾ ਕਿ ਨਹੀਂ ਦੇ ਸਕਦੇ, ਪਰ ਤਿੰਨ ਸੌ ਅਠਾਈ ਸਰੂਪ ਕਿਹਨੂੰ ਦੇ ਦਿੱਤੇ ਅੱਜ ਤੱਕ ਸਿੱਖ ਪੰਥ ਨੂੰ ਦੱਸਿਆ ਨਹੀਂ ਗਿਆ।
ਤਿੰਨ ਸੌ ਅਠਾਈ ਦੀ ਤਾਂ ਉਹ ਕਿਹੜਾ ਈਸ਼ਰ ਸਿੰਘ ਉਹ ਇਨਕੁਆਰੀ ਕਰ ਚੁੱਕਾ ਹੈ।
ਜੀ।
ਸਰੂਪ ਤਾਂ ਉਹ ਮੈਂ ਦੀ ਉਹਨੇ ਉਹ ਹਜ਼ਾਰਾਂ ਦੇ ਗਿਣਤੀ 'ਚ ਨੇ ਮਹਾਰਾਜ, ਸਰੂਪ ਤਾਂ ਹਜ਼ਾਰਾਂ ਦੀ ਗਿਣਤੀ 'ਚ ਨੇ, ਖੁਦ ਦੱਸਿਆ ਈਸ਼ਰ ਸਿੰਘ ਨੇ ਮੈਨੂੰ ਵੀ ਹਜ਼ਾਰਾਂ ਦੀ ਗਿਣਤੀ 'ਚ ਮਹਾਰਾਜ ਸਰੂਪ ਕਿਹੜੇ ਲਾਪਤਾ ਕੀਤੇ ਨੇ, ਹਜ਼ਾਰਾਂ ਦੀ ਗਿਣਤੀ, ਲੱਖਾਂ ਦੀ ਗਿਣਤੀ 'ਚ ਮਹਾਰਾਜ ਦੇ ਅੰਗ ਨਾਲ ਲਾਪਤਾ ਕੀਤੇ ਸਰੂਪ ਛਾਪ ਕੇ ਗਲਤ ਚੋਰੀ ਵੇਚੇ ਨੇ।
ਹੂੰ ਹੂੰ ਹੂੰ
ਉਹਨਾਂ ਦੀ ਇਨਕੁਆਰੀ ਜਦੋਂ ਕੌਮ ਬਲਦੇਵ ਸਿੰਘ ਵਡਾਲਾ ਵੀ ਮੋਰਚਾ ਲਾ ਕੇ ਬੈਠਾ, ਗੁਰੂ ਘਰ ਦਾ ਹਜ਼ੂਰੀ ਰਾਗੀ ਸੀ, ਉਹ ਕੋਈ ਉਹ ਕੋਈ ਸਰਸੇ ਵਾਲੇ ਡੇਰੇ ਦਾ ਬੰਦਾ ਥੋੜ੍ਹਾ ਸੀ।
ਬਿਲਕੁਲ।
ਜੇ ਸਰਸੇ ਵਾਲੇ ਨੂੰ ਮਹਾਰਾਜ ਸਰੂਪ ਮਿਲ ਸਕਦੇ ਆ ਤੇ ਜੇ ਸਰਸੇ ਵਾਲੇ ਨੂੰ ਬਿਨਾਂ ਮੰਗਿਆ ਮਾਫੀ ਮਿਲ ਸਕਦੀ ਆ, ਆਪ ਹੀ ਸਾਈਨ ਕਰਾ ਕੇ ਤੇ ਜਥੇਦਾਰ ਸਾਨੂੰ ਆਪਦੀ ਕੋਠੀ 'ਚ ਬੁਲਾ ਕੇ ਸਾਨੂੰ ਕੀਤਾ ਜਾਂਦਾ ਹੈ।
ਹੂੰ ਮਾਫੀ ਮਿਲ ਸਕਦੀ ਹੈ। ਹੂੰ
ਤੇ ਬਲਦੇਵ ਸਿੰਘ ਵਡਾਲਾ ਤਾਂ ਕੌਮ ਦਾ ਰਾਗੀ ਸੀ, ਹਰਪ੍ਰੀਤ ਸਿੰਘ ਮਹੂ ਕੌਮ ਦਾ ਕਥਾਵਾਚਕ ਸੀ, ਕੋਈ ਉਹ ਕੋਈ ਉਹ ਕੌਮ ਦਾ ਪੰਥ ਦਾ ਪ੍ਰਚਾਰ ਹੀ ਹੋਣਾ ਸੀ ਪਿੰਡਾਂ 'ਚ।
ਹੂੰ ਹੂੰ
ਇਹ ਬਿਲਕੁਲ ਮਾੜੀ ਗੱਲ ਆ, ਮਾੜੀ ਸੋਚ ਹੈ ਇਹਨਾਂ ਦੀ, ਇਹਦੀ ਮੈਂ ਸਖਤ ਸ਼ਬਦਾਂ ਨਿੰਦਿਆ ਕਰਦਾ ਹਾਂ ਤੇ ਇਹੀ ਗੱਲ ਕਹਾਂਗੇ ਵੀ ਇਹਨਾਂ ਦੀ ਕਿਸੇ ਤਰ੍ਹਾਂ ਦੀ ਪੰਥ ਨੂੰ ਕੌਮ ਨੂੰ ਆਸ ਨਹੀਂ ਰੱਖੀ ਜਾ ਸਕਦੀ।
ਹੂੰ ਪਿਛਲੇ ਦਿਨੀ ਪਿਛਲੇ ਦਿਨੀ ਇਕੱਤੀ ਸਾਲ ਬੀਤ ਗਏ ਆਉਂਦੇ ਆਉਂਦੇ, ਸੁਖਬੀਰ ਸਿੰਘ ਬਾਦਲ ਹਣਾ ਨੂੰ ਪਿੰਡ ਕੌਂਕੇ ਕਲਾਂ ਦੇ ਵਿੱਚ, ਪਰ ਇਕੱਤੀਆਂ ਸਾਲਾਂ ਬਾਅਦ ਪਹੁੰਚੇ, ਆ ਕੇ ਪਰਿਵਾਰ ਨੂੰ ਸਰੋਪਾ ਦਿੱਤਾ, ਪਰਿਵਾਰ ਤੋਂ ਸਰੋਪਾ ਲਿਆ, ਉਹ ਸਾਰੇ ਵਰਤਾਰੇ ਨੂੰ ਕਿੱਦਾਂ ਦੇਖ ਰਹੇ ਹੋ?
ਦੇਖੋ ਜੀ, ਸੁਖਬੀਰ ਸਿੰਘ ਬਾਦਲ ਚਾਰ ਚੁਫੇਰਿਓਂ ਖਾਲੀ ਹੋ ਚੁੱਕਾ ਹੈ। ਪਾਰਲੀਮੈਂਟ 'ਚ ਵੀ ਖਤਮ ਹੋ ਗਏ, ਵਿਧਾਨ ਸਭਾ 'ਚ ਵੀ ਖਤਮ ਹੋ ਗਏ ਤੇ ਸ਼੍ਰੋਮਣੀ ਕਮੇਟੀ ਜੀ ਕੌਮ ਨੂੰ ਪਤਾ ਲੱਗ ਗਿਆ ਵੀ ਸਾਨੂੰ ਖਤਮ ਕਰ ਦੇਣਗੇ, ਐਤਕੀ ਐਤਕੀ ਸਾਲ ਇੱਥੋਂ ਖਤਮ ਹੋ ਜਾਣਗੇ। ਫਿਰ ਉਹ ਡਰਾਮੇਬਾਜ਼ੀ ਕਰ ਰਿਹਾ ਹੈ, ਕਦੀ ਅਕਾਲ ਤਖਤ ਜਾ ਕੇ ਜੋੜੇ ਝਾੜਨ ਲੱਗ ਪੈਂਦਾ ਹੈ, ਕਦੀ ਉਹ ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਲੈਂਦਾ ਹੈ, ਕਦੀ ਇੱਥੇ ਉਹਨਾਂ ਸ਼ਹੀਦਾਂ ਦੇ ਪਰਿਵਾਰਾਂ ਦੇ ਘਰਾਂ 'ਚ ਆ ਰਿਹਾ ਹੋਣਾ। ਵੀ ਇਹ ਗੱਲਾਂ ਸਾਰੀਆਂ ਉਹਦੀਆਂ ਇੱਕ ਡਰਾਮਾ ਹੈ, ਇੱਕ ਕੌਮ ਨੂੰ ਫਿਰ ਛਾਲੇ। ਪਹਿਲਾਂ ਉਹਦੇ ਪਿਓ ਨੇ ਬੜਾ ਲੰਮਾ ਸਮਾਂ ਕਮੋ- ਕੌਮ ਨਾਲ ਛਲ ਧੋਖਾ ਕੀਤਾ। ਜਦੋਂ ਇਲੈਕਸ਼ਨ ਆ ਜਾਂਦੇ ਸੀ ਉਦੋਂ ਬੰਦੀ ਸਿੰਘਾਂ ਦੀ ਗੱਲ ਕਰਨ ਲੱਗ ਪੈਂਦਾ ਸੀ, ਜਦੋਂ ਇਲੈਕਸ਼ਨ ਆ ਜਾਂਦੇ ਚੁਰਾਸੀ ਦੀ ਗੱਲ ਕਰਦਾ ਸੀ, ਦਿੱਲੀ ਦੰਗਿਆਂ ਦੀ ਗੱਲ ਕਰਦਾ ਸੀ, ਜਦੋਂ ਇਲੈਕਸ਼ਨ ਜਿੱਤ ਕੇ ਉਹ ਕਹਿੰਦਾ ਸੀ ਇਹਦੇ ਤੇ ਖਤਮ ਕਰ ਦਿਓ। ਤੇ ਹੁਣ ਜਿਹੜੀ ਉਹ ਪੰਜਾਬ ਬਚਾਓ ਯਾਤਰਾ ਕੱਢੀ ਉਹਨੇ, ਕੌਮ ਨੂੰ ਬੇਨਤੀ ਕਰਾਂਗਾ ਪਿੰਡ ਪਿੰਡਾਂ ਦੇ ਪੰਚਾਇਤਾਂ ਸਰਪੰਚਾਂ ਨੂੰ ਉਹਦਾ ਡਟ ਕੇ ਵਿਰੋਧ ਕਰਨ, ਜਿਹੜੇ ਪੰਥ ਦੇ ਪ੍ਰਚਾਰਕ ਨੇ ਉਹਨਾਂ ਬਾਰੇ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਕੈਂਪ ਲਾ ਕੇ ਜਾਗਰਤ ਕਰਨ ਵੀ ਬਾਦਲ ਦੇ ਲਾਣੇ ਤੋਂ ਫਿਰ ਬਚ ਜਾਓ, ਫਿਰ ਕੌਮ ਨੂੰ ਇੱਕ ਵਾਰੀ ਵੇਚਣ ਲਈ ਇਹ ਨਵੀਂ ਸਕੀਮ ਇਹਨੇ ਯਾਤਰਾ, ਮੈਂ ਕਹਾਂ ਪੰਜਾਬ ਬਚਾਓ ਨਹੀਂ ਪੰਜਾਬ ਵੇਚੂ ਯਾਤਰਾ ਕਹਿ ਸਕਦਾ, ਪੰਜਾਬ ਵੇਚਣ ਦੀ ਨਵੀਂ ਸਕੀਮ ਉਹਨੇ ਬਣਾਉਣੀ ਆ ਤੇ ਇਲੈਕਸ਼ਨ ਜਿੱਤ ਗਿਆ ਤੇ ਪੰਜਾਬ ਦਾ ਇਦੋਂ ਵੀ ਮੰਦਾ ਹਾਲ ਹੋਵੇਗਾ ਵੀਰੋ ਜੀ।
ਹੂੰ ਬਿਲਕੁਲ। ਇਹ ਅੱਜ ਨਾ ਬਾਦਲਾਂ ਦੀ ਸਰਕਾਰ ਹੈ ਨਾ ਕਾਂਗਰਸ ਦੀ ਸਰਕਾਰ ਹੈ। ਕਾਂਗਰਸ ਦੀ ਸਰਕਾਰ ਦੇ ਵਿੱਚ ਜਥੇਦਾਰ ਸਾਹਿਬ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕੌਂਕੇ ਹਣਾ ਦੀ ਸ਼ਹਾਦਤ ਹੁੰਦੀ ਹੈ, ਬਾਦਲ ਪਰਿਵਾਰ ਦੋਸ਼ੀਆਂ ਨੂੰ ਬਚਾਉਂਦਾ ਹੈ, ਦੋ ਵਾਰ ਸਰਕਾਰ ਬਣ ਜਾਂਦੀ ਹੈ, ਪਰ ਅੱਜ ਉਹਨਾਂ ਦੋਹਾਂ ਧਿਰਾਂ ਦੀ ਸਰਕਾਰ ਨਹੀਂ ਹੈਗੀ। ਅੱਜ ਦੋਸ਼ੀਆਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਲਾਸਟ ਸਵਾਲ।
ਵੇਖੋ, ਜਦੋਂ ਭਗਵੰਤ ਮਾਨ ਦੀ ਸਰਕਾਰ ਆਈ ਸੀ ਨਾ, ਪਹਿਲਾਂ ਉਹਨੇ ਝੂਠ ਬੋਲਿਆ ਸੀ ਕਿਹੜੇ ਪਰਿਵਾਰ ਨੇ, ਸਾਡੇ ਕੌਮ ਦੇ ਕਈ ਚਲੋ ਵਕੀਲ ਵੀ ਸੀ, ਦੀਪ ਸਿੱਧੂ ਚ ਬੇਸ਼ੱਕ ਉਹ ਕੇਸਾਂ ਧਾਰੀ ਨਹੀਂ ਸੀ ਉਹਨੇ ਕਿਹਾ ਸੀ ਇਹ ਦਿੱਲੀ ਦੇ ਅੱਗੇ ਵਿਕ ਚੁੱਕਾ ਹੈ, ਇਹ ਜੋ ਦਿੱਲੀ ਬੁਲਾਊਗੀ ਉਹ ਬੋਲੇਗਾ, ਤੇ ਕੌਮ ਇਹਦੇ ਤੋਂ ਬਚ ਜਾਵੇ।
ਜੀ,
ਇਹ ਇਹਦਾ ਇਹ ਕੇਜਰੀਵਾਲ ਦੇ ਦਿੱਲੀ ਦੇ ਵੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਬਣਦਾ ਹੈ ਉਹ ਪਹਿਲੋਂ ਆਪਣੇ ਕਿਹੜੇ ਗੋਡੇ ਜਾ ਕੇ ਸੈਂਟਰ ਦੇ ਫੜ ਕੇ ਸੈਂਟਰ ਨੂੰ ਮੱਥਾ ਟੇਕ ਕੇ ਫਿਰ ਪੰਜਾਬ ਦੀ ਕੁਰਸੀ ਤੇ ਬਹਿੰਦਾ ਹੈ। ਤੇ ਜਿਹੜਾ ਭਗਵੰਤ ਮਾਨ ਨੇ ਹੁਣ ਪੂਰੀ ਤਰ੍ਹਾਂ ਸੈਂਟਰ ਦੇ ਗੋਦੀ 'ਚ ਖੇਡ ਰਿਹਾ ਹੈ, ਜੋ ਉਹਨੂੰ ਸੈਂਟਰ ਕਹਿੰਦੀ ਹੈ, ਜੋ ਸੈਂਟਰ ਦੀਆਂ ਏਜੰਸੀਆਂ ਕਹਿੰਦੀ, ਭਗਵੰਤ ਮਾਨ ਉਹ ਕਰ ਰਿਹਾ ਪੰਜਾਬ ਦੀ ਧਰਤੀ ਤੇ। ਇੱਥੇ ਨੌਜਵਾਨਾਂ ਨੂੰ ਚੁੱਕ ਕੇ ਮੁਕਾਬਲੇ ਬਣਾਏ ਜਾ ਰਹੇ ਆ, ਝੂਠੇ ਪਰਚੇ ਪਾਏ ਜਾ ਰਹੇ ਆ। ਹੋਰ ਕਿਹੜੇ ਸਾਡੇ ਸਿੰਘ ਨੇ ਕਿੰਨਾ ਜੇ ਪੰਜਾਬ 'ਚ ਸੱਚ ਹੱਕ ਦੀ ਗੱਲ ਕਰਦੇ ਆ, ਉਹਨਾਂ ਤੇ ਚੁੱਕ ਕੇ ਲਾਠੀਚਾਰਜ ਕਰਕੇ ਥਾਣੇ ਵਿੱਚ ਬੰਦ ਕਰ ਦਿੰਦੇ ਨੇ ਤੇ ਕਈ ਕਈ ਮਹੀਨੇ ਉਹਨਾਂ ਦੀ ਜ਼ਮਾਨਤਾਂ ਨਹੀਂ ਹੁੰਦੀਆਂ, ਤੇ ਬਾਅਦ ਵਿੱਚ ਜਦੋਂ ਉਹਨਾਂ ਨੂੰ ਬਾਹਰ ਕੱਢਦੇ ਆ ਉਹਨਾਂ ਨੂੰ ਪੂਰੀਆਂ ਇੰਨਾ ਬਣਾ ਕੇ ਨੌਜਵਾਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਫਿਰ ਕੌਮ ਇਸ ਤੇ ਵੀ ਜਾਗਰਤ ਹੋਵੇ ਤੇ ਇਹ ਕਿਹੜਾ ਭਗਵੰਤ ਮਾਨ ਨੇ ਇਹ ਹੁਣ ਸੈਂਟਰ ਦਾ ਇੱਕ ਹੱਥ ਸੋਕਾ ਬਣ ਚੁੱਕਾ ਹੈ। ਕਿਵੇਂ ਕਿਸੇ ਟਾਈਮ ਬੇਅੰਤ ਸਿੰਘ ਬਣਿਆ ਸੀ ਤੇ ਜਿਵੇਂ ਕਿਸੇ ਟਾਈਮ ਬਾਦਲ ਪ੍ਰਕਾਸ਼ ਸਿੰਘ ਬਾਦਲ ਸੀਗਾ, ਉਸੇ ਤਰ੍ਹਾਂ ਹੀ ਉਸੇ ਤਰਜ਼ ਤੇ ਭਗਵੰਤ ਮਾਨ ਚੱਲ ਰਿਹਾ ਹੈ। ਉਦੋਂ ਖਾੜਕੂ ਸਿੰਘਾਂ ਦੇ ਮੁਕਾਬਲੇ ਕਰਦਾ ਸੀ, ਹੁਣ ਗੈਂਗਸਟਰਾਂ ਦੇ ਝੂਠੇ ਮੁਕਾਬਲੇ ਬਣ ਰਹੇ ਆ, ਤੇ ਉਹਦੇ ਕੋਈ ਸੱਚਾਈ ਨਹੀਂ, ਕੋਈ ਢਲ ਸੱਚਾਈ ਨਹੀਂ। ਕੱਲ੍ਹ ਪਰਸੋਂ ਹੀ ਮੁੰਡਾ ਭਾਨਾ ਸਿੱਧੂ ਉਹਨੂੰ ਜਦੋਂ ਲਿਆਂਦਾ ਗਿਆ, ਬੜਾ ਤਸ਼ੱਦਦ ਕੀਤਾ ਗਿਆ, ਕੁੱਟਿਆ ਗਿਆ, ਬਰਫਾਂ ਤੇ ਪਾਇਆ ਗਿਆ।
ਹੂੰ।
ਜਿਵੇਂ ਹੀ ਚੁਰਾਸੀ 'ਚ ਨੌਜਵਾਨਾਂ ਤੇ ਚੁਰਾਸੀ ਤੋਂ ਬਾਅਦ ਤਸ਼ੱਦਦ ਹੋਏ, ਬਰਫਾਂ ਤੇ ਲਟਾਇਆ ਜਾਂਦਾ ਸੀ, ਚੱਡੇ ਪਾੜੇ ਜਾਂਦੇ ਸੀ, ਚੱਡਿਆਂ 'ਚ ਮਿਰਚਾਂ ਪਾਈਆਂ ਜਾਂਦੀਆਂ ਸੀ, ਉਸੇ ਤਰ੍ਹਾਂ ਹੀ ਉਸ ਨੌਜਵਾਨ ਤੇ ਨੌਜਵਾਨਾਂ ਦੇ ਕਿਹੜੇ ਪੰਜਾਬ ਦੇ ਕੋਈ ਵੀ ਨੌਜਵਾਨ ਫੜ ਕੇ ਪਰਚਾ ਕਰਦੇ ਆ, ਉਹਨੂੰ ਸੀਓ ਸਟਾਫ 'ਚ ਲਿਜਾ ਕੇ ਤਸ਼ੱਦਦ ਕੀਤਾ ਜਾਂਦਾ ਹੈ, ਬਰਫਾਂ ਤੇ ਲਟਾਇਆ ਜਾਂਦਾ, ਬਹੁਤ ਤਰ੍ਹਾਂ ਦੇ ਤਸੀਹੇ ਦਿੱਤੇ ਜਾਂਦੇ।
ਹੂੰ। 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 ਕਦੋਂ ਤੱਕ ਪੰਜਾਬ ਦੀ ਨੌਜਵਾਨੀ ਦੇ ਨਾਲ ਇਹ ਤਸ਼ੱਦਦ ਹੁੰਦੇ ਰਹਿਣਗੇ? ਕਦੋਂ ਅਸੀਂ ਇਸ ਪੀੜ ਦੇ ਵਿੱਚੋਂ ਬਾਹਰ ਨਿਕਲਾਂਗੇ? ਕਦੇ ਭਾਨੇ ਸਿੱਧੂ ਦੀ ਵਾਰੀ ਆ ਜਾਂਦੀ ਆ, ਕਦੇ ਭਾਈ amritpalsingh ਨੂੰ ਫੜ ਕੇ ਅੰਦਰ ਦੇ ਦਿੰਦੇ ਆ, ਕਦੇ ਕਿਸੇ ਲੱਖੇ ਸਿਧਾਣੇ ਵੀਰ ਦੀ ਵਾਰੀ ਆ ਜਾਂਦੀ ਆ, ਕਦੇ ਕਿਸੇ ਹੋਰ ਪੰਜਾਬ ਦੀ ਗੱਲ ਕਰਨ ਵਾਲੇ ਸਿੰਘ ਦੀ ਵਾਰੀ ਆ ਜਾਂਦੀ ਆ, ਕਿਸੇ ਪੰਜਾਬ ਦੇ ਪੁੱਤ ਦੀ ਵਾਰੀ ਆ ਜਾਂਦੀ ਆ। ਇਹ ਸਾਰੀ ਪੀੜ ਦੇ ਵਿੱਚੋਂ ਨਿਕਲਾਂਗੇ ਕਿੱਦਾਂ? ਨਿਕਲਣ ਦਾ ਕੀ ਹੱਲ ਹੈਗਾ?
ਜਿੰਨਾ ਚਿਰ ਨੌਜਵਾਨੀ ਪੰਜਾਬ ਦੀ ਜਾਗਰਤ ਨਹੀਂ ਕਰਦੇ, ਸਾਡੇ ਕਿਹੜੇ ਸ- ਡੇਰਿਆਂ ਵਾਲੇ ਬਾਬਿਆਂ ਤੋਂ ਕੌਮ ਆਜ਼ਾਦ ਨਹੀਂ ਹੁੰਦੀ।
ਹੂੰ।
ਜਿੰਨਾ ਚਿਰ ਕੌਮ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਕਲਗੀਧਰ ਦੇ ਪੁੱਤਰ ਬਣ ਕੇ ਸਾਰੇ ਭੇਦਭਾਵ, ਡੇਰਾਵਾਦ ਸਭ ਛੱਡ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਜੇ ਕੌਮ, ਅੱਜ ਨੌਜਵਾਨਾਂ ਨੂੰ ਜਾਗਰਤ ਕੀਤਾ ਜਾਵੇ, ਨਸ਼ਿਆਂ ਤੋਂ ਬਾਹਰ ਕੱਢਿਆ ਜਾਵੇ, ਤੇ ਉਸ ਦਿਨ ਇਹ ਸਾਰੀਆਂ ਕਿਹੜੀਆਂ ਗੱਲਾਂ ਦਾ ਹੱਲ ਕਿੰਨੇ ਨਿਕਲੂਗਾ। ਤੇ ਓਨਾ ਚਿਰ ਨਹੀਂ ਨੌਜਵਾਨ ਜਦੋਂ ਅੱਗੇ ਆਉਣਗੇ, ਨੌਜਵਾਨਾਂ ਨੂੰ ਸਿੱਖੀ ਨਾਲ ਜੋੜਿਆ ਜਾਊਗਾ। ਜਿਹੜੇ ਡੇਰਾਵਾਦ ਦੀ ਦਲਦਲ 'ਚ ਕੌਮ ਫਸ ਚੁੱਕੀ ਆ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਨੌਜਵਾਨ ਟੁੱਟ ਚੁੱਕੇ ਆ, ਜਿਹੜੇ ਪੰਜ ਪ੍ਰਧਾਨੀ ਸਿਸਟਮ ਨੂੰ ਕਿੰਨਾ ਚਿਰ ਕੌਮ ਜੁੜਦੀ ਨਹੀਂ, ਓਨਾ ਚਿਰ ਮੈਂ ਸਮਝਣਾ ਪੰਜਾਬ ਦਾ ਭਲਾ ਹੋਣਾ ਬਹੁਤ ਮੁਸ਼ਕਲ। ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਈਏ, ਭਲਾ ਹੋਣਾ ਬਹੁਤ ਮੁਸ਼ਕਲ ਹੈ।
ਹੂੰ, ਧੰਨਵਾਦ ਮਾਲਮ ਸਾਹਿਬ, ਤੁਸੀਂ ਸਮਾਂ ਦਿੱਤਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਖਾਲਸਾ।
ਬਿਲਕੁਲ ਸੰਗਤ ਜੀ, ਇਹ ਵਿਚਾਰ ਸਨ ਭਾਈ ਲਖਵੀਰ ਸਿੰਘ ਮਹਾਲਮ ਹਣਾ ਦੇ। ਕਿਹਾ ਕਿ ਪੰਜਾਬ ਨੂੰ ਬਚਾਉਣ ਦੇ ਲਈ ਕਿਸੇ ਬਾਦਲਾਂ ਦੀ ਯਾਤਰਾ ਦੀ ਲੋੜ ਨਹੀਂ ਹੈਗੀ, ਪੰਜਾਬ ਨੂੰ ਬਚਾ ਸਕਦੇ ਨੇ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਬਚਾ ਸਕਦੇ ਨੇ। ਪੰਜਾਬ ਦੀ ਨੌਜਵਾਨੀ ਨੂੰ ਨਾਲ ਜੋੜਨ ਦੀ ਲੋੜ ਹੈਗੀ ਆ। ਪੰਜਾਬ ਦੇ ਵਿੱਚ ਡੇਰਾਵਾਦ ਪੂਰੀ ਤਰ੍ਹਾਂ ਜਿਹੜੇ ਆਪਦੇ ਪੈਰ ਪਸਾਰ ਚੁੱਕਾ, ਆਪਦੀਆਂ ਜੜ੍ਹਾਂ ਲਾ ਚੁੱਕਾ, ਉਹ ਜੜ੍ਹਾਂ ਪੱਟਣ ਦੀ ਲੋੜ ਹੈਗੀ ਹੈ ਤੇ ਆਪਦੇ ਸੱਚੇ ਗੁਰੂ ਦੇ ਨਾਲ ਜੁੜਨ ਦੀ ਲੋੜ ਹੈਗੀ ਆ। ਪੰਜਾਬ ਸਰਕਾਰ ਚਾਹੇ ਪਹਿਲਾਂ ਬਾਦਲਾਂ ਦੀ ਹੋਵੇ, ਫਿਰ ਕੈਪਟਨਾਂ ਦੀ ਹੋਵੇ, ਚਾਹੇ ਅੱਜ ਵਾਲੀ ਹੋਵੇ, ਪੰਜਾਬ ਦੀ ਨੌਜਵਾਨੀ ਦੇ ਉੱਤੇ ਲਗਾਤਾਰ ਅੰਨ੍ਹੇ ਤਸ਼ੱਦਦ ਢਾਏ ਜਾ ਰਹੇ ਨੇ। ਤੇ ਡੀਐਸਪੀ ਸੇਖੋਂ ਹਣਾ ਨੇ ਵੀ ਕਿਹਾ ਕਿ ਜਿਹੜਾ ਸਾਰੇ ਵਰਤਾਰੇ ਨੇ, ਸਰਕਾਰਾਂ ਕਿਤੇ ਨਾ ਕਿਤੇ ਇੱਕ ਇਕੱਠ ਨੂੰ ਫੇਲ ਕਰਨ ਦੇ ਲਈ ਦੂਜੇ ਬੰਨੇ ਕੋਈ ਨਾ ਕੋਈ ਅਜਿਹਾ ਕੰਮ ਕਰ ਦਿੰਦੇ ਨੇ, ਕਰ ਦਿੰਦੀਆਂ ਨੇ ਕਿ ਦੂਜੇ ਬੰਨੇ ਵੀ ਇਕੱਠ ਕਰਨ ਦੇ ਲਈ ਲੋਕ ਮਜਬੂਰ ਹੋ ਜਾਂਦੇ ਨੇ। ਕੌਮ ਨੂੰ ਵੰਡਿਆ ਜਾ ਰਿਹਾ, ਪੰਜਾਬੀਆਂ ਨੂੰ ਵੰਡਿਆ ਜਾ ਰਿਹਾ, ਪੰਜਾਬੀਆਂ ਨੂੰ ਇੱਕ ਥਾਂ ਤੇ ਇਕੱਠਿਆਂ ਨਹੀਂ ਹੋਣ ਦਿੱਤਾ ਜਾ ਰਿਹਾ। ਸੰਗਤ ਜੀ, ਤੁਸੀਂ ਇਸ ਸਾਰੇ ਮਸਲੇ ਦੇ ਬਾਰੇ ਕੀ ਸੋਚਦੇ ਹੋ? ਤੁਹਾਨੂੰ ਕੀ ਲੱਗਦਾ? ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ, ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇੱਥੇ ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚੀਆਂ ਹੋਈਆਂ, ਸਭ ਨਾਲ ਗੱਲਬਾਤ ਕਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਆਪਣੀ ਗੱਡੀ ਨਿਕਲ ਜੂ।